ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਉਹ ਬੱਲੇ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਚੌਹਾਨ ਸਾਹਿਬ ਜੈ ਹਿੰਦ ਜੀ, ਕਿਆ ਬਾਤ ਹੈ।
ਜੈ ਹਿੰਦ ਜੀ, ਜੈ ਹਿੰਦ ਜੀ। ਕੀ ਹੈ, ਬਹਿ ਗਏ ਜੀ, ਬਹਿ ਗਏ।
ਬੈਠੋ, ਇੱਧਰ ਝਾਤੀ ਮਾਰੋ।
ਡਾਕਟਰ ਸਾਹਿਬ ਵੀ ਆਏ ਵੇ ਆ। ਜੈ ਹਿੰਦ ਜੀ ਡਾਕਟਰ ਸਾਹਿਬ, ਜੈ ਹਿੰਦ। ਮੈਂ ਲੇਟ ਹੋ ਗਿਆ ਲੱਗਦਾ।
ਨਹੀਂ, ਤੁਸੀਂ ਲੇਟ ਨਹੀਂ ਹੋਏ, ਤੁਸੀਂ ਟਾਈਮ ਤੇ ਹੀ ਹੋ। ਡਾਕਟਰ ਸਾਹਿਬ ਥੋੜਾ ਗਾੜੀ ਆ ਗਈ।
ਅੱਛਾ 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 ਅੱਛਾ, ਚਲੋ ਹੋਰ ਸੁਣਾਓ ਕੀ ਹਾਲ ਹੈ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਲੈ ਕਮਾਲ ਹੈ, ਡਾਕਟਰ ਸਾਹਿਬ ਨੂੰ ਕੌਣ ਨਹੀਂ ਜਾਣਦਾ ਜੀ।
ਜਾਣਦੇ ਹੋ ਡਾਕਟਰ ਸਾਹਿਬ ਨੂੰ?
ਹੈਂ,
ਆਪਾਂ ਫਿਰ ਇੰਟਰੋਡਕਸ਼ਨ ਤਾਂ ਕਰਾ ਦਈਏ ਮੈਨੂੰ ਲੱਗਦਾ ਹਨਾ।
ਪਹਿਲੇ ਜਾਣ ਪਛਾਣ, ਪਹਿਲੇ ਜਾਣ ਪਛਾਣ ਬਹੁਤ ਜ਼ਰੂਰੀ, ਬਹੁਤ ਜ਼ਰੂਰੀ।
ਹਾਂ, ਬਹੁਤ ਜ਼ਰੂਰੀ ਆ ਹਨਾ। ਇਹ ਨੇ ਡਾਕਟਰ ਪਰਮਜੀਤ ਸਿੰਘ ਜੀ, ਇਹ ਸਟੇਟ ਨੋਡਲ ਅਫੀਸਰ ਨੇ ਆਲੂਆਂ ਦੇ।
ਜੀ ਜੀ ਜੀ, ਆਲੂਆਂ ਦੇ ਜੀ।
ਇਹ ਬਾਗਬਾਨੀ ਵਿਭਾਗ ਆ ਨਾ ਜਿਹੜਾ ਪੰਜਾਬ ਦਾ, ਉਹਦੇ ਵਿੱਚ ਸ਼ਹੀਦ ਭਗਤ ਸਿੰਘ ਨਗਰ ਵਿਖੇ ਆਪਣੀ ਸੇਵਾ ਨਿਭਾ ਰਹੇ ਆ।
ਹਾਂਜੀ ਹਾਂਜੀ, ਕਿਆ ਬਾਤ ਹੈ, ਕਿਆ ਬਾਤ ਹੈ। ਇਹ ਜ਼ਿਲ੍ਹਾ ਜਲੰਧਰ 'ਚ ਵੀ ਰਹੇ ਆ ਪਹਿਲੇ, ਇਹਨਾਂ ਨਾਲ ਬੜੀ ਵਾਰੀ ਗੱਲਾਂ ਬਾਤਾਂ ਹੋਈਆਂ, ਬੜੇ ਸਿਆਣੇ ਜਿਹੜੇ ਸਮਰੱਥ ਮਾਹਰ ਨੇ, ਇਹ ਮਾਹਰ ਹੈ, ਤਾਂ ਹੀ ਦੇਖੋ ਏਡੇ ਵੱਡੇ ਅਫਸਰ ਬਣੇ ਆਲੂਆਂ ਦੇ।
ਹਾਂ, ਪਹਿਲਾਂ ਇੱਥੇ ਵੀ ਰਹੇ ਆ। ਹਾਂ, ਆਲੂਆਂ ਦੇ ਪੂਰੇ ਮਾਹਰ ਆ। ਹਾਂ
ਹੈਂ।
ਹਾਂ, ਅੱਛਾ ਜੀ,
ਚਲੋ ਡਾਕਟਰ ਸਾਹਿਬ ਜੀ ਆਇਆਂ ਨੂੰ, ਬਹੁਤ ਸਵਾਗਤ ਹੈ ਜੀ ਤੁਹਾਡਾ। ਕਰਦੇ ਹਾਂ ਜੀ ਫੇਰ ਇਹਨਾਂ ਨਾਲ ਅੱਜ ਕੋਈ ਨਾ ਕੋਈ ਗੱਲਬਾਤ। ਤੁਸੀਂ ਸੁਣਾਓ, ਘਰੇ ਠੀਕ ਆ?
ਬਿਲਕੁਲ ਬਿਲਕੁਲ। ਉਹ ਮੈਂ ਘਰੇ ਕਾਹਦਾ ਠੀਕ ਆ ਜੀ, ਹੈ ਸਾਰਾ ਕੁਝ ਠੀਕ ਆ।
ਕੀ ਗੱਲ ਹੋ ਗਈ? ਅੱਛਾ, ਡਰਾ ਹੀ ਦਿੱਤਾ ਮੈਨੂੰ।
ਉਹ ਮੈਂ ਨਾ ਤਾਂ ਲੇਟ ਹੋ ਗਿਆ, ਭਤੀਜਾ ਆਇਆ ਸੀ ਆਪਣਾ।
ਗੋਲਡੀ? ਅੱਛਾ ਅੱਛਾ ਅੱਛਾ, ਹਾਂ ਮੈਨੂੰ ਪਤਾ।
ਹਾਂਜੀ, ਉਹ ਪੜਾਉਂਦਾ ਸ਼ਹਿਰ 'ਚ। ਕਹਿੰਦਾ ਚਾਚਾ ਜੀ ਆਪਾਂ ਨਾ PAU ਦਾ ਮਿਊਜ਼ੀਅਮ ਦਿਖਾਉਣਾ ਬੱਚਿਆਂ ਨੂੰ, ਸਕੂਲ ਦਿਆਂ ਨੂੰ, ਪਹਿਲੀ ਤੋਂ ਲੈ ਕੇ 7ਵੀਂ ਜਮਾਤ ਦੇ ਜਵਾਕਾਂ ਨੂੰ।
ਅੱਛਾ, ਹਾਂ ਹਾਂ ਹਾਂ, ਚਾਹੀਦਾ ਚਾਹੀਦਾ।
ਕਹਿੰਦਾ ਵੀ ਬੱਚਿਆਂ ਨੂੰ ਜਦੋਂ ਪੁੱਛਦੇ ਨਾ ਚਾਟੀ ਕੀ ਹੁੰਦੀ ਹੈ, ਮਧਾਣੀ ਕੀ ਹੁੰਦੀ ਹੈ, ਕਹਿੰਦਾ ਉਹਨਾਂ ਨੂੰ ਬਿਲਕੁਲ ਨਹੀਂ ਪਤਾ।
ਨਹੀਂ ਪਤਾ, ਨਹੀਂ ਪਤਾ, ਨਹੀਂ ਪਤਾ, ਨਹੀਂ।
ਸ਼ਹਿਰੀ ਬੱਚੇ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਨਾ ਜੀ, ਹਨਾ।
ਸਹੀ ਗੱਲ ਹੈ ਜੀ, ਕਿਸੇ ਨੂੰ ਅੱਜ ਕੱਲ੍ਹ ਇਹ ਨਹੀਂ ਪਤਾ ਵੀ ਮੈਂ ਉਹਨੂੰ ਪਾਣੀ ਦਿਖਾ ਦਿਓ, ਦਿਖਾ ਦਿਓ ਦਾ ਕੀ ਮਤਲਬ ਹੈ। ਮੱਝ ਅੱਜ ਮਿਲੀ ਨਹੀਂ ਜਾਂ ਅੱਜ ਮੱਝ ਭੱਜ ਗਈ, ਹੈ ਨਾ, ਕਿਸੇ ਨੂੰ ਨਹੀਂ ਪਤਾ।
ਹਾਂ, ਭੱਜ ਗਈ। ਹਾਂ, ਇਹ
ਔਰ ਖਾਸ ਕਰਕੇ ਜਿਵੇਂ ਤੁਸੀਂ ਦੱਸਿਆ ਵੀ ਜਿਹੜੀਆਂ ਚੀਜ਼ਾਂ ਸਾਡੀਆਂ ਯੂਨੀਵਰਸਿਟੀਆਂ ਨੇ ਜਾਂ ਕੁਝ ਅਦਾਰੇ ਜਿਹੜੇ ਨੇ ਸਾਡੇ ਹੈਰੀਟੇਜ ਦੇ, ਉਹਨਾਂ ਨੇ ਜਿਹੜੀਆਂ ਸੰਭਾਲੀਆਂ ਨੇ ਉਹਨਾਂ ਬਾਰੇ ਜਾਣੂ ਕਰਵਾਉਣਾ ਚਾਹੀਦਾ।
ਹਾਂਜੀ ਜੀ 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 ਜੀ,
ਫਿਰ ਤੁਸੀਂ ਕੀ ਆਖਿਆ?
ਹਾਂ ਬਿਲਕੁਲ। ਫਿਰ ਮੈਂ ਉਹਨੂੰ ਕਿਹਾ ਤੂੰ ਇੱਦਾਂ ਕਰ ਭਾਈ, ਇਹ ਗੱਲ ਤੇਰੀ ਬਹੁਤ ਵਧੀਆ ਆ, ਇਹ ਦਿਖਾਉਣਾ ਵੀ ਚਾਹੀਦਾ।
ਹਾਂ,
ਮੈਂ ਕਹਿੰਦਾ ਤੇਰੇ ਇਕੱਲੇ ਸਕੂਲ ਨੂੰ ਨਹੀਂ, ਸਾਰੇ ਸਕੂਲਾਂ ਨੂੰ ਦਿਖਾਉਣਾ ਚਾਹੀਦਾ, ਹਨਾ।
ਚਾਹੀਦਾ ਚਾਹੀਦਾ।
ਕਿਹੜਾ ਕਿਹੜਾ ਸਾਡੇ ਛੱਜ ਕੀ ਹੁੰਦਾ ਸੀ, ਪਾਥੀਆਂ ਕੀ ਹੁੰਦੀਆਂ ਨੇ, ਸਾਰਾ ਕੁਝ ਪਤਾ ਤਾਂ ਲੱਗੇ ਨਾ ਬੱਚਿਆਂ ਨੂੰ।
ਇਹ ਵੀ ਫਿਰ ਦੱਸਿਓ ਵੀ ਇਹ ਕਿਉਂ ਕਹਿੰਦੇ ਨੇ ਵੀ ਛੱਜ ਤੇ ਬੋਲੇ ਛੰਨਣੀ ਕਿਉਂ ਬੋਲੇ?
ਅਸਲ 'ਚ ਚੌਹਾਨ ਸਾਹਿਬ ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ, ਮੈਂ ਤੁਹਾਡੀ ਗੱਲ ਨੂੰ ਵੱਡੀ ਕਰਦਾ।
ਹਾਂ ਹਾਂ
ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਡਾਕਟਰ ਸਾਹਿਬ ਜੀ ਉਹ ਕਿ ਅਸੀਂ ਕਿਤਾਬਾਂ 'ਚੋਂ ਪੜ੍ਹ ਕੇ ਸਿੱਖਦੇ ਹਾਂ, ਵਿਰਸਾ ਹੈ ਸਾਡਾ।
ਹਾਂ, ਬਿਲਕੁਲ,
ਪਰ ਕਈ ਚੀਜ਼ਾਂ ਇਹੋ ਜਿਹੀਆਂ ਵਿਰਸੇ 'ਚ ਆਉਂਦੀਆਂ ਜਿਹੜੀਆਂ ਅਸੀਂ ਆਪਣੇ ਜਵਾਕਾਂ ਨੂੰ ਸਿਖਾਣੀਆਂ ਵਾ, ਜਿਵੇਂ ਤੁਸੀਂ ਕਿਹਾ ਵਾ ਬਈ ਇਹ ਇਦਾਂ ਦੀਆਂ ਜਿਹੜੀਆਂ ਲੱਗੇ ਹੁੰਦੇ ਆ
ਹਾਂ ਬਿਲਕੁਲ ਜੀ। ਮਾਂ ਪਿਓ ਨੇ ਹੀ ਸਿਖਾਉਣੀਆਂ ਨੇ ਸਾਰੀਆਂ ਚੀਜ਼ਾਂ, ਬੱਚਿਆਂ ਨੂੰ ਸਿਖਾਉਣੀਆਂ ਵੀ ਬਣਦੀਆਂ ਨੇ, ਹਨਾ।
ਬਣਦੀਆਂ ਜੀ, ਵਿਰਸੇ ਦੀ ਸੰਭਾਲ ਤਾਂ ਹੀ ਹੋ ਸਕਦੀ ਆ।
ਹਾਂਜੀ ਬਿਲਕੁਲ ਬਿਲਕੁਲ।
ਭਾਅ ਆਏ ਆ ਮੰਡੀਆਂ ਦੇ, ਲਓ ਜੀ ਫਿਰ ਭਾਅ ਜਿਹੜੇ ਆਏ ਆ ਮੰਡੀਆਂ ਦੇ ਇਸ ਤਰ੍ਹਾਂ ਵੀ ਆਲੂ ਜਿਹੜਾ ਆ ਜਲੰਧਰ ਵਿਕਿਆ 280 ਰੁਪਏ ਕੁਇੰਟਲ, ਫਾਜ਼ਿਲਕਾ ਤੇ ਬੁਢਲਾਡਾ ਭਾਅ ਰਿਹਾ 1000 ਰੁਪਏ, ਮਲੋਟ 900 ਰੁਪਏ, ਪਟਿਆਲਾ 800 ਰੁਪਏ ਤੇ ਰਈਆ 1400 ਰੁਪਏ ਜੀ।
ਪੜ੍ਹ ਦਿਓ ਮਹਾਰਾਜ ਫਿਰ।
ਤੇ ਪਿਆਜ਼ ਅੱਜ ਵਿਕਿਆ ਜੀ ਜਲੰਧਰ 1100, ਫਾਜ਼ਿਲਕਾ 2500, ਬੁਢਲਾਡਾ ਵੀ 2500, ਮਲੋਟ 1400 ਰੁਪਏ, ਪਟਿਆਲਾ 2700 ਰੁਪਏ ਤੇ ਰਈਆ 2200 ਰੁਪਏ ਕੁਇੰਟਲ। ਟਮਾਟਰ ਅੱਜ ਰਿਹਾ ਜਲੰਧਰ 900 ਰੁਪਏ ਕੁਇੰਟਲ, ਫਾਜ਼ਿਲਕਾ 2000 ਰੁਪਏ, ਬੁਢਲਾਡਾ 900 ਰੁਪਏ, ਮਲੋਟ 1500 ਰੁਪਏ, ਪਟਿਆਲਾ 900 ਰੁਪਏ ਤੇ ਰਈਆ 2500 ਰੁਪਏ ਜੀ।
ਅੱਛਾ ਜੀ,
ਗਾਜਰ ਜਲੰਧਰ ਵਿਕੀ 200 ਰੁਪਏ ਕੁਇੰਟਲ, ਫਾਜ਼ਿਲਕਾ 1200 ਰੁਪਏ, ਬੁਢਲਾਡਾ 700 ਰੁਪਏ, ਮਲੋਟ 900 ਰੁਪਏ, ਪਟਿਆਲਾ 1000 ਰੁਪਏ ਤੇ ਰਈਆ 1400 ਰੁਪਏ ਕੁਇੰਟਲ। ਹਰੇ ਮਟਰ ਅੱਜ ਵਿਕੇ ਆ ਜੀ ਜਲੰਧਰ 1000 ਰੁਪਏ ਕੁਇੰਟਲ, ਫਾਜ਼ਿਲਕਾ 5000 ਰੁਪਏ, ਬੁਢਲਾਡਾ 2500 ਰੁਪਏ, ਮਲੋਟ 1300 ਰੁਪਏ, ਪਟਿਆਲਾ 2000 ਰੁਪਏ ਤੇ ਰਈਆ 3000 ਰੁਪਏ ਜੀ।
ਅੱਛਾ ਜੀ, ਵਧੀਆ ਭਾਅ ਰਿਹਾ।
ਇਹ ਤੇ ਸੀ ਜੀ ਮੰਡੀਆਂ ਦੇ ਭਾਅ ਆਪਾਂ ਦਿੱਤੇ ਸੁਣਾ।
ਠੀਕ ਹੈ ਜੀ, ਬਿਲਕੁਲ ਜੀ,
ਹੁਣ ਆਈਏ ਡਾਕਟਰ ਸਾਹਿਬ ਵੱਲ।
ਬਿਲਕੁਲ ਜੀ, ਬਿਲਕੁਲ।
ਹੈ ਜੀ, ਡਾਕਟਰ ਸਾਹਿਬ ਨਾਲ ਜਿਹੜੀ ਅੱਜ ਅਸੀਂ ਗੱਲ ਕਰਨੀ ਆ ਨਾ, ਉਹ ਹੈ ਵੀ ਆਲੂਆਂ ਦੀ ਪੁਟਾਈ ਤੇ ਸੰਭਾਲ।
ਹਾਂ, ਟਾਈਮ ਆ ਗਿਆ ਨਾ ਹੁਣ ਆਲੂਆਂ ਦੀ ਪਟਾਈ ਦਾ।
ਆ ਗਿਆ, ਆ ਗਿਆ।
ਤੁਸੀਂ ਵਿਸ਼ਾ ਦੇਖ ਕੇ ਚੁਣਿਆ ਲੱਗਦਾ।
ਦੇਖੋ ਗੱਲ ਹੁੰਦੀ ਸਮੇਂ ਸਿਰ ਗੱਲ ਕਰਨੀ ਚੰਗੀ ਹੁੰਦੀ ਆ।
ਹਾਂ ਬਿਲਕੁਲ ਜੀ, ਬਿਲਕੁਲ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਕੋਈ ਸਾਡੇ ਅੱਜ ਦੇ ਵਿਸ਼ੇ ਆਲੂਆਂ ਦੀ ਪੁਟਾਈ ਤੇ ਸੰਭਾਲ ਬਾਰੇ ਸਵਾਲ ਕਰਨਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ 0181 281 42 61 ਤੇ ਸਾਡਾ ਦੂਜਾ ਨੰਬਰ ਆ 0181 281 42 64। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਸਾਹਿਬ ਬੈਠੇ ਨੇ ਪਰਮਜੀਤ ਜੀ, ਇਹ ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਡਾਕਟਰ ਸਾਹਿਬ ਜੀਓ, ਇਹ ਤੋਂ ਪਹਿਲਾਂ ਵੀ ਅਸੀਂ ਵਿਸਤਾਰ ਨਾਲ ਤੁਹਾਡੇ ਨਾਲ ਗੱਲਬਾਤ ਕਰੀਏ, ਸਾਨੂੰ ਜਰਾ ਥੋੜ੍ਹਾ ਜਿਹਾ ਲਫ਼ਜ਼ਾਂ 'ਚ ਦੱਸ ਛੱਡੋ ਵੀ ਇਸ ਵਾਰੀ ਸੂਬੇ ਦੇ ਵਿੱਚ ਆਲੂਆਂ ਹੇਠ ਰਕਬਾ ਕਿੰਨਾ ਤੇ ਕਿੰਨੀ ਕੁ ਪੈਦਾਵਾਰ ਹੋਣ ਦੀ ਸੰਭਾਵਨਾ ਹੈ?
ਮਿੱਠਾ ਸਿੰਘ ਜੀ, ਇਸ ਵਾਰੀ ਤਕਰੀਬਨ 1,19,000 ਹੈਕਟੇਅਰ ਰਕਬੇ ਉੱਪਰ ਬਿਜਾਈ ਕੀਤੀ ਗਈ ਆ ਤੇ ਇਸ ਤੋਂ ਤਕਰੀਬਨ 33 ਲੱਖ ਮੀਟ੍ਰਿਕ ਟਨ ਦੇ ਕਰੀਬ ਪੈਦਾਵਾਰ ਹੋਣ ਦੀ ਸੰਭਾਵਨਾ ਹੈ।
ਜੀ ਜੀ ਜੀ,
ਮੌਸਮ ਠੀਕ ਰਿਹਾ, ਪੈਦਾਵਾਰ ਵਧੀਆ ਹੋਣੇ ਦੀ ਸੰਭਾਵਨਾ ਹੈ ਜੀ।
ਹਾਂ, ਕਿਆ ਬਾਤ, ਕਿਆ ਬਾਤ।
ਮੌਸਮ ਨੇ ਤਾਂ ਦੇਖੋ ਜੀ ਫਿਰ ਉਹਦੇ ਹਿਸਾਬ ਨਾਲ ਹੀ ਜੋ ਹੁੰਦਾ।
ਉਹ ਤੇ ਫਿਰ ਦੇਖੋ ਜੀ ਉਹਦੇ ਹੱਥ ਆ, ਅਸੀਂ ਅਰਦਾਸ ਕਰਾਂਗੇ
ਅੱਛਾ ਡਾਕਟਰ ਸਾਹਿਬ, ਬਿਲਕੁਲ ਆਪਾਂ ਅਰਦਾਸ ਸਾਰੇ ਰਲ ਮਿਲ ਕੇ ਕਰਾਂਗੇ ਵੀ ਜਿਹੜੀ ਇਹ ਫਸਲ ਆ ਜਿਹੜੀ ਸੁੱਖੀ ਸਾਂਦੀ ਘਰ ਵੀ ਆ ਜਾਵੇ, ਹਨਾ।
ਜੀ ਹੋ ਜਾਏ, ਠੀਕ ਹੈ
ਅੱਛਾ ਡਾਕਟਰ ਸਾਹਿਬ, ਗੱਲ ਇਹ ਹੈ ਵੀ ਹੁਣ ਵੇਲਾਂ ਦੀ ਕਟਾਈ ਦਾ ਸਮਾਂ ਆ ਗਿਆ, ਕਿਹੜੇ ਸਮੇਂ ਕਦੋਂ ਕਰਨੀ ਆ, ਆਪਾਂ ਕਿਵੇਂ ਕਰਨੀ ਆ, ਥੋੜ੍ਹਾ ਜਿਹਾ ਇਹਦੇ ਸੰਬੰਧੀ ਵਿਸਥਾਰ ਨਾਲ ਦੱਸੋ ਫਿਰ।
ਚੌਹਾਨ ਸਾਹਿਬ, ਸਭ ਤੋਂ ਵੱਡੀ ਗੱਲ ਇਹ ਆ ਜੀ, ਜਿਹੜੀ ਬੇਲਾਂ ਦੀ ਕਟਾਈ ਦੀ ਆਪਾਂ ਗੱਲ ਕਰਦੇ ਹਾਂ, ਜਿਹੜੇ ਅਸੀਂ ਬੀਜ ਵਾਸਤੇ ਆਲੂ ਰੱਖਣੇ ਆ ਜਾਂ ਸਾਰਾ ਸਾਲ ਖਾਣ ਵਾਸਤੇ ਆਲੂ ਰੱਖਣੇ ਆ, ਅਸੀਂ ਉਹਨਾਂ ਦੀਆਂ ਉਹ ਬੇਲਾਂ ਦੀ ਕਟਾਈ ਕਰਦੇ ਹਾਂ। ਬੇਲਾਂ ਦੀ ਕਟਾਈ ਦਾ ਸਾਨੂੰ ਪਤਾ ਤਕਰੀਬਨ 90 ਤੋਂ ਲੈ ਕੇ 100 ਦਿਨ ਦਾ ਜਦੋਂ ਆਲੂ ਹੋ ਜਾਂਦਾ, ਅਸੀਂ ਉਸ ਟਾਈਮ ਇਹਨਾਂ ਦੀ ਕਟਾਈ ਕਰਦੇ ਹਾਂ।
ਜੀ।
ਬੇਲਾਂ ਦੀ ਕਟਾਈ ਜਿਹੜੀ ਆ ਕਿਸਮਾਂ ਦੇ ਅਨੁਸਾਰ 5 ਤੋਂ 10 ਦਿਨ ਦੇ ਵਕਫੇ ਤੇ ਅਸੀਂ ਕਰਦੇ ਹਾਂ।
ਹੂੰ
ਤੇ ਜਦੋਂ ਕਿਸਾਨ ਜਿਹੜੇ ਬੀਜ ਵਾਲੇ ਕਿਸਾਨ ਆ, ਉਹ ਦੇਖਦੇ ਆ ਵੀ ਹੁਣ ਸਾਈਜ਼ ਬਣ ਗਿਆ, ਉਹ ਉਸ ਟਾਈਮ ਕਟਾਈ ਕਰਦੇ ਆ। ਤੇ ਜਿਹੜੇ ਆਪਾਂ ਮੰਡੀ ਵਿੱਚ ਜਾਂ ਸਾਰਾ ਸਾਲ ਖਾਣ ਵਾਸਤੇ ਅਸੀਂ ਆਲੂ ਰੱਖੇ ਆ, ਉਹਦਾ ਅਸੀਂ ਸਾਈਜ਼ ਮੋਟਾ ਕਰਕੇ ਅਸੀਂ ਬੇਲਾਂ ਦੀ ਕਟਾਈ ਕਰਦੇ ਹਾਂ।
ਹੂੰ
ਕਿਆ ਬਾਤ! ਦੇਖੋ ਤੁਸੀਂ, ਕਿੰਨੀਆਂ ਤਕਨੀਕੀ ਗੱਲਾਂ ਹੁੰਦੀਆਂ, ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਅਸੀਂ ਕਟਾਈ ਜਿਹੜੀ ਆ ਵੇਲਾਂ ਦੀ ਕਦੋਂ ਕਰਨੀ ਆ, ਕਾਹਦੇ ਵਾਸਤੇ ਕਰਨੀ ਆ।
ਕਾਹਦੇ ਵਾਸਤੇ ਕਰਨੀ ਆ, ਵੀ ਸਿੱਧਾ ਸਟੋਰ 'ਚ ਲੈ ਕੇ ਜਾਣਾ ਜਾਂ ਖਾਣ ਵਾਸਤੇ ਕਰਨਾ, ਉਹਦਾ ਵੀ ਸਮਾਂ ਨਿਯਤ ਆ।
ਬਿਲਕੁਲ ਬਿਲਕੁਲ। ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਵੇਲਾਂ ਦੀ ਕਟਾਈ ਜਿਵੇਂ ਤੁਸੀਂ ਦੱਸਿਆ, ਸਮਝ ਲਓ ਅਸੀਂ ਉਸ ਕਿਸਮ ਦੀ ਉਸ ਟਾਈਮ ਤੇ ਕਰ ਲਈ, ਉਸ ਤੋਂ ਬਾਅਦ ਕਿੰਨੇ ਕੁ ਵਕਫੇ, ਕਿੰਨੇ ਕੁ ਸਮੇਂ, ਕਿੰਨੇ ਕੁ ਟਾਈਮ ਤੋਂ ਬਾਅਦ ਸਾਨੂੰ ਆਲੂਆਂ ਦੀ ਪੁਟਾਈ ਕਰਨੀ ਚਾਹੀਦੀ?
ਜੀ। ਇਹ ਤਾਂ ਮਿੱਠਾ ਸਿੰਘ ਦੀ ਇੰਨਾ ਜ਼ਰੂਰੀ ਹੈ, ਕਿਉਂਕਿ ਜਿਹੜੇ ਅਸੀਂ ਬੇਲਾਂ ਦੀ ਕਟਾਈ ਤੋਂ ਬਾਅਦ ਆਲੂ ਪੱਟਦੇ ਹਾਂ, ਉਹਨਾਂ ਦੀ ਪਟਾਈ ਜਿਹੜੀ ਆ ਅਗਰ ਠੀਕ ਟਾਈਮ ਤੇ ਨਾ ਹੋਈ ਤਾਂ ਉਹ ਕੋਲਡ ਸਟੋਰ ਵਿੱਚ ਜਾ ਕੇ ਖਰਾਬ ਹੋ ਜਾਣੇ ਆ ਔਰ ਢੇਰਾਂ 'ਚ ਵੀ ਗਲ ਜਾਣੇ ਆ।
ਜੀ।
ਇਸ ਕਰਕੇ ਅਸੀਂ ਦੇਖਦੇ ਹਾਂ ਕਿ ਜਿਹੜਾ ਜਦੋਂ ਅਸੀਂ ਬੇਲਾਂ ਕੱਟਣੀਆਂ, ਉਹ ਤੋਂ 10 ਦਿਨ ਪਹਿਲਾਂ ਸਾਨੂੰ ਪਹਿਲਾਂ ਤਾਂ ਪਾਣੀ ਬੰਦ ਕਰ ਦੇਣਾ ਚਾਹੀਦਾ, ਤਾਂ ਕਿ ਮਿੱਟੀ ਖੁਸ਼ਕ ਹੋ ਜਾਵੇ ਤੇ ਜਦੋਂ ਵੀ ਅਸੀਂ ਬੇਲਾਂ ਕੱਟੀਏ ਤਾਂ ਆਲੂ ਪੁੱਟ ਕੇ ਬਾਹਰ ਨਾ ਆਉਣ।
ਅੱਛਾ ਜੀ। ਹਾਂ ਹਾਂ ਹਾਂ।
ਤੇ ਦੂਸਰੇ ਨੰਬਰ ਤੇ ਅਸੀਂ ਕਟਾਈ ਤੋਂ ਜਦੋਂ ਇੱਕ ਥੰਮ ਰੂਲ ਲਿਆ ਜੀ, ਦੇਸੀ, ਜਿਹੜੇ ਆਮ ਕਿਸਾਨ ਵੀ ਜਾਣਦੇ ਆ, ਅਸੀਂ ਆਲੂ ਪੱਟਦੇ ਆ, ਉਹਨੂੰ ਹੱਥ 'ਚ ਫੜ ਲੈਂਦੇ ਆ, ਹੱਥ 'ਚ ਫੜ ਕੇ ਉਹਦੇ ਉੱਤੋਂ ਹਲਕਾ ਜਿਹਾ ਅੰਗੂਠੇ ਨੂੰ ਅਸੀਂ ਇਸ ਤਰ੍ਹਾਂ ਦਬਾ ਕੇ ਅੱਗੇ ਨੂੰ ਕਰਦੇ ਆ। ਜੇ ਤਾਂ ਉਹਨਾਂ ਛਿੱਲ ਪੱਟੀ ਗਈ ਤਾਂ ਸਮਝ ਲਓ ਜੇ ਆਲੂ ਦੀ ਛਿੱਲ ਕੱਚੀ ਹੈ।
ਕੱਚੀ ਆ,
ਅਗਰ ਉਹ ਅੰਗੂਠੇ ਦੇ ਉੱਪਰ ਨਾਲ ਨਾ ਛਿੱਲ ਪੱਟੀ ਗਈ ਤਾਂ ਸਾਨੂੰ ਸਮਝ ਲਓ ਵੀ ਆਲੂ ਹੁਣ ਇਸ ਟਾਈਮ ਪਟਾਈ ਲਈ ਤਿਆਰ ਹੋ ਗਏ।
ਤਿਆਰ ਆ।
ਹਾਂਜੀ
ਕਿੰਨਾ ਵਧੀਆ ਤਰੀਕਾ ਦੱਸਿਆ ਜੀ ਹੈ, ਆਲੂ ਦੱਬ ਕੇ ਇਦਾਂ ਮਾੜਾ ਜਿਹਾ ਅੰਗੂਠੇ ਨਾਲ ਹੀ ਛਿੱਲ ਕੇ ਦੇਖ ਲੈਣਾ।
ਅੱਛਾ, 8-10 ਦਿਨ ਪਹਿਲਾਂ ਤੁਸੀਂ ਕਿਹਾ ਵੀ ਪਾਣੀ ਲਾਉਣਾ ਬੰਦ ਕਰ ਦੇਣਾ,
ਜੀ ਜੀ।
ਹਾਂ,
ਫਿਰ ਪਟਾਈ ਕਿਹੜੇ ਵੇਲੇ ਕਦੋਂ ਕਰਨੀ ਚਾਹੀਦੀ, ਕਿੰਨੇ ਦਿਨਾਂ ਬਾਅਦ?
ਤਕਰੀਬਨ ਲਾਓ ਜੀ ਬੇਲਾਂ ਦੀ ਕਟਾਈ ਤੋਂ 15 ਕੁ ਦਿਨਾਂ ਦੇ ਬਾਅਦ ਜਿਹੜਾ ਸਾਡੀ ਪਟਾਈ ਲਈ ਆਲੂ ਤਿਆਰ ਹੋ ਜਾਂਦੇ।
ਹਾਂ, ਤਿਆਰ ਹੋ ਜਾਂਦੇ
ਉਹ ਬਿਲਕੁਲ
ਹਾਂਜੀ
ਆ ਜੀ।
ਬਿਲਕੁਲ। ਅੱਛਾ ਡਾਕਟਰ ਸਾਹਿਬ, ਬਿਲਕੁਲ ਇਹ ਗੱਲ ਤੁਹਾਡੀ ਠੀਕ ਆ, 15 ਕੁ ਦਿਨ ਬਾਅਦ ਵੇਲਾਂ ਕੱਟਣ ਤੋਂ ਬਾਅਦ ਅਸੀਂ ਪਟਾਈ ਕਰ ਲੈਣੀ ਆ।
ਹਾਂਜੀ।
ਅੱਛਾ ਡਾਕਟਰ ਸਾਹਿਬ, ਪਟਾਈ ਕਰਨ ਵੇਲੇ ਫਿਰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਕਿਉਂਕਿ ਇਹ ਮੈਨੂੰ ਤਾਂ ਲੱਗਦਾ ਬਹੁਤ ਜ਼ਰੂਰੀ ਹੈ। ਕਈ ਵਾਰੀ ਆਲੂ ਵਿੱਚੇ ਛਿੱਲੇ ਜਾਂਦੇ ਆ ਜੀ ਜਾਂ ਟੱਕ ਲੱਗ ਜਾਂਦਾ ਉਹਨੂੰ, ਤਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਾਂਗੇ ਫਿਰ ਆਪਾਂ?
ਛਿੱਲੇ ਜਾਂਦੇ ਆ, ਟੱਕ ਲੱਗ ਜਾਂਦਾ ਕਈ ਵਾਰੀ, ਲੱਗ ਜਾਂਦਾ, ਲੱਗ ਜਾਂਦਾ।
ਦੇਖੋ, ਜਦੋਂ ਅਸੀਂ ਆਲੂ ਦੀ ਪਟਾਈ ਕਰਨੀ ਆ, ਸਾਡੇ ਆ ਅਕਸਰ ਕਿਸਾਨ ਕਹਿੰਦੇ ਹੁੰਦੇ ਆ, ਭਾਈ ਜਦੋਂ ਡਿੱਗਣ ਆਲੂ ਪੁੱਟਣਾ, ਜੇਕਰ ਉਹਦੇ ਪਿੱਛੇ ਧੂੜ ਉੜੇ ਤਾਂ ਸਮਝ ਲਓ ਉਹ ਸਮਾਂ ਵੀ ਵਧੀਆ ਔਰ ਆਲੂ ਵੀ ਆਰਾਮ ਨਾਲ ਆਉਂਦੇ ਆ। ਇਹ ਪਹਿਲਾਂ ਤਕਰੀਬਨ ਜਿੰਨੇ ਵੀ ਪੁਰਾਣੇ ਕਿਸਾਨ ਨੇ, ਸਾਡੇ ਬਜ਼ੁਰਗ ਨੇ, ਉਹ ਇਸ ਤਰ੍ਹਾਂ ਸਾਨੂੰ ਸਮਝਾਉਂਦੇ ਹੁੰਦੇ ਸੀ ਵੀ ਭਾਈ ਉਦੋਂ ਪੱਟਣੇ ਆ ਜਦੋਂ ਐਨ ਪਿੱਛੇ ਧੂੜ ਉੜੇ।
ਅੱਛਾ।
ਜੇਕਰ ਇਸ ਟਾਈਮ ਤੇ ਅਸੀਂ ਆਲੂ ਪੱਟਾਂਗੇ ਤਾਂ ਆਲੂ ਸਟੋਰ ਵਿੱਚ ਵੀ, ਆਲੂ ਖੇਤ ਵਿੱਚ ਵੀ ਬਿਜਾਈ ਦੇ ਟਾਈਮ ਤੱਕ ਸਹੀ ਰਹਿੰਦਾ।
ਅੱਛਾ।
ਤੇ ਆਲੂ ਜਦੋਂ ਅਸੀਂ ਪੱਟਣਾ, ਪਹਿਲਾਂ ਛੋਟੀਆਂ-ਛੋਟੀਆਂ ਢੇਰੀਆਂ ਲਾਉਣੀਆਂ, ਕਿਉਂਕਿ ਅਕਸਰ 8 ਤੋਂ 9 ਵਜੇ ਤੱਕ ਸਾਡੀ ਲੇਬਰ ਆ ਜਾਂਦੀ ਹੈ ਔਰ ਪਟਾਈ ਕਰਨ ਵਾਸਤੇ 4 ਵਜੇ ਟਰੈਕਟਰ ਚਲਾਉਣਾ ਪੈਂਦਾ।
ਅੱਛਾ। ਹਾਂ ਹਾਂ।
ਉਸ ਟਾਈਮ ਹਲਕੀ ਜਿਹੀ ਧੁੰਦ ਵੀ ਹੁੰਦੀ ਆ, ਕਈ ਵਾਰੀ ਕੋਰਾ ਵੀ ਪਿਆ ਹੁੰਦਾ। ਜਦੋਂ ਅਸੀਂ ਪਟਾਈ ਕਰਦੇ ਹਾਂ, ਉਸ ਟਾਈਮ ਆਲੂ ਬਿਲਕੁਲ ਠੰਡਾ ਹੋ ਜਾਂਦਾ।
ਹੂੰ।
ਸਾਨੂੰ ਚਾਹੀਦਾ ਵੀ ਹਲਕੀਆਂ ਛੋਟ ਛੋਟੀਆਂ ਪਹਿਲਾਂ ਅਸੀਂ ਢੇਰੀਆਂ ਲਾ ਲਈਏ।
ਜੀ ਜੀ।
ਢੇਰੀਆਂ ਲਾਉਣ ਤੋਂ ਬਾਅਦ ਜਦੋਂ ਲੇਬਰ ਨੇ ਰੋਟੀ ਖਾਣੀ ਆ, ਜਿੰਨੀ ਪਟਾਈ ਹੋ ਗਈ ਆ, ਰੋਟੀ ਖਾਣ ਤੋਂ ਬਾਅਦ ਉਨਿਆਂ ਨੂੰ ਚੱਕਣਾ ਜ਼ਰੂਰੀ ਆ।
ਹਾਂ। ਅੱਛਾ।
ਅਗਰ ਕਈ ਵਾਰੀ ਇਹ ਹੁੰਦਾ ਵੀ ਅਸੀਂ ਸਾਰਾ ਦਿਨ ਡਿੱਗਰ ਲਾਈ ਰੱਖਦੇ ਹਾਂ, ਰਾਤ ਨੂੰ ਫਿਰ ਲੇਬਰ ਨੇ ਤਾਂ ਆਪਣੇ ਸਮੇਂ ਨਾਲ ਚਲੇ ਜਾਣਾ, ਔਰ ਉਹ ਫਿਰ ਆਲੂ ਰਹਿ ਜਾਂਦਾ ਬਾਹਰ, ਔਰ ਤੜਕੇ ਜੇ ਕਿਤੇ ਹਲਕਾ ਜਿਹਾ ਕੋਰਾ ਪੈ ਗਿਆ ਤੇ ਆਲੂਆਂ ਦਾ ਨੁਕਸਾਨ ਬਹੁਤ ਹੁੰਦਾ।
ਉਹ ਤਾਂ ਚਲੇ ਜਾਣਾ ਜੀ। ਓਹੋ।
ਸਾਨੂੰ ਚਾਹੀਦਾ ਕਿ ਦੁਪਹਿਰ ਤੋਂ ਪਹਿਲਾਂ ਪਹਿਲਾਂ ਜਿੰਨਾ ਆਲੂ ਪੱਟ ਲਿਆ, ਉਨੇ ਨੂੰ ਦੂਏ ਟਾਈਮ ਸਾਂਭਣਾ ਸ਼ੁਰੂ ਕਰ ਦੇਣਾ ਚਾਹੀਦਾ। ਇਹ ਬਹੁਤ ਜ਼ਰੂਰੀ ਆ, ਤੇ ਨਹੀਂ ਤਾਂ ਸਾਡਾ ਨੁਕਸਾਨ ਹੋ ਸਕਦਾ।
ਹੂੰ। ਕਹਿਣ ਦਾ ਭਾਵ ਹੈ ਦੁਪਹਿਰ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਢੇਰੀਆਂ ਅਸੀਂ ਇਕੱਠੀਆਂ ਕਰ ਲਈਆਂ, ਉਹਨਾਂ ਨੂੰ ਚੱਕ ਕੇ ਇੱਕ ਥਾਂ ਤੇ ਜ਼ਰੂਰ ਲੈ ਜਾਣਾ ਚਾਹੀਦਾ।
ਹਾਂਜੀ, ਉਹਨਾਂ ਨੂੰ ਚੱਕ ਲਈਏ
ਸੋ ਬਹੁਤ ਵਧੀਆ ਗੱਲ ਹੈ ਜੀ।
ਜੀ।
ਦੇਖੋ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਗੱਲ ਇਹ ਹੁੰਦੀ ਹੈ, ਮੈਂ ਵੇਖਿਆ ਕਈ ਵਾਰੀ ਤੇ ਜਿਵੇਂ ਤੁਸੀਂ ਕਿਹਾ ਵੀ ਢੇਰੀਆਂ ਕਰਨੀਆਂ ਚਾਹੀਦੀਆਂ, ਕਈ ਤੇ ਕੀ ਕਰਦੇ ਆ ਵੀ ਪੁੱਟ ਕੇ ਨਾਲ ਹੀ ਬੋਰੀਆਂ 'ਚ ਪਾ ਲੈਂਦੇ ਆ,
ਹਾਂਜੀ
ਹੂੰ
ਹੈਨਾ? ਉਹ ਲਾਂਦੇ ਢੇਰੀਆਂ ਜਾ ਕੇ ਸ਼ੈੱਡ ਥੱਲੇ,
ਹੂੰ
ਹਾਂਜੀ।
ਹੈਨਾ? ਇਹ ਢੇਰੀਆਂ ਸਾਨੂੰ ਕਿੱਥੇ ਲਾਣੀਆਂ ਚਾਹੀਦੀਆਂ ਤੇ ਕਿਵੇਂ ਲਾਣੀਆਂ ਚਾਹੀਦੀਆਂ, ਕਿੰਨੇ ਕੁ ਆਲੂ ਹੋਣੇ, ਨਾ ਹੋਵੇ ਅਸੀਂ ਪਹਾੜ ਹੀ ਬਣਾਇਆ ਹੋਵੇ ਆਲੂਆਂ ਦਾ ਵੀ ਜਿਹੜੇ ਥੱਲੇ ਆਪਾਂ ਆਲੂ ਉਹ ਖਰਾਬ ਹੋ ਜਾਣ। ਕਿੰਨੇ ਕੁ ਆਲੂਆਂ ਦੀ ਢੇਰੀ ਹੋਣੀ ਚਾਹੀਦੀ ਹੈ ਤਾਂ ਕਿ ਆਲੂ ਦੀ ਜਿਹੜੀ ਅਵਸਥਾ ਉਹ ਬਰਕਰਾਰ ਰਹੇ?
ਮਿੱਠਾ ਸਿੰਘ ਜੀ, ਤੁਸੀਂ ਦੇਖੋ, ਮਿੱਟੀ ਨਾਲ ਮਿੱਟੀ ਹੋ ਕੇ ਕਿਸਾਨ ਫਸਲ ਪੈਦਾ ਕਰਦਾ, ਬਿਜਾਈ ਵੀ ਕਰ ਲਈ, ਪੈਦਾ ਵੀ ਕਰ ਲਈ, ਹੁਣ ਉਹਨੂੰ ਸਾਂਭ ਸੰਭਾਲ ਸਭ ਤੋਂ ਜ਼ਰੂਰੀ ਹੈ।
ਜੀ ਜੀ। ਹਾਂ
ਜੇ ਇੱਥੇ ਥੋੜ੍ਹੀ ਜਿਹੀ ਵੀ ਅਸੀਂ ਗਲਤੀ ਕਰ ਗਏ ਤਾਂ ਸਾਡਾ ਬਹੁਤ ਨੁਕਸਾਨ ਹੋ ਸਕਦਾ ਹੈ।
ਜੀ।
ਅਸੀਂ ਕਹਿੰਦੇ ਹਾਂ ਕਿ ਜਦੋਂ ਵੀ ਆਲੂ ਦੀਆਂ ਢੇਰੀਆਂ ਲਾਉਣੀਆਂ, ਉੱਚੀ ਜਗ੍ਹਾ ਤੇ ਲਾਓ। ਜੇ ਅਚਾਨਕ ਬਾਰਿਸ਼ ਵੀ ਹੋ ਜਾਵੇ, ਉਹਦੇ ਵਿੱਚ ਪਾਣੀ ਨਾ ਜਾਵੇ।
ਅੱਛਾ ਜੀ, ਖੜਾ ਹੀ ਨਾ ਰਵੇ, ਜੇ ਜਾਵੇ ਵੀ ਥੋੜਾ ਬਹੁਤਾ ਮੌਚ ਨਮੀ ਥੋੜੀ ਰਵੇ ਵੀ ਇਕੱਠਾ ਨਾ ਹੋ ਜਾਏ।
ਹਾਂਜੀ, ਉੱਚੀ ਜਗ੍ਹਾ ਤੇ ਲਾਓ। ਬਿਲਕੁਲ ਜੀ, ਬਿਲਕੁਲ।
ਹਾਂ।
ਦੂਸਰਾ, ਜਦੋਂ ਅਸੀਂ ਢੇਰੀ ਲਾਉਣੀ ਆ, ਤਕਰੀਬਨ ਉਹ ਸਾਡੇ ਸਾਰੇ ਦੇਸੀ ਭਾਸ਼ਾ ਨੂੰ ਜਾਣਦੇ ਵੀ 2.5 ਕਰਮ ਦੀ ਚੌੜੀ ਰੱਖ ਲਓ ਢੇਰੀ,
ਅੱਛਾ ਜੀ।
ਹੂੰ
ਔਰ ਉਹਦੇ ਆਲੇ ਦੁਆਲੇ ਉੱਚੀ ਵੱਟ ਬਣਾ ਲਓ, ਮਜ਼ਬੂਤ ਵੱਟ ਬਣਾ ਲਓ, ਔਰ ਉਹਦੇ ਵਿੱਚ ਫਿਰ ਆਲੂ ਸੁੱਟਣੇ ਸ਼ੁਰੂ ਕਰ ਦਿਓ।
ਹਾਂ ਹਾਂ। ਅੱਛਾ ਅੱਛਾ।
ਆਲੂਆਂ ਨੂੰ ਹੌਲੀ ਸੁੱਟਣਾ ਉਹਦੇ ਵਿੱਚ, ਇਹ ਹੁਣ ਹੀ ਚੱਕ ਚੱਕ ਕੇ ਮਾਰਨੇ ਕਿ ਸ਼ੈਲ ਉਹਦੀ ਜਿਹੜੀ ਆ ਦਾਗੀ ਹੋ ਜਾਵੇ।
ਹਾਂ ਹਾਂ।
ਫਿਰ ਉਹ ਢੇਰੀ ਬਣਾਉਂਦੇ ਜਾਣਾ, ਢੇਰੀ ਬਣਾ ਕੇ ਤੇ ਉਹਦੇ ਉੱਤੇ ਚੰਗੀ ਤਰ੍ਹਾਂ ਮੋਟੀ ਪਰਾਲੀ ਪਾਉਣੀ ਆ।
ਹੂੰ।
ਹਾਂ
ਪਰਾਲੀ ਪਾਉਣੀ ਬਹੁਤ ਜ਼ਰੂਰੀ ਹੈ। ਕਈ ਵਾਰੀ ਅਸੀਂ ਕੀ ਕਰਦੇ ਹਾਂ, ਉਹ ਕੀ ਕਹਿੰਦੇ ਮੱਕੀ ਦੇ ਬੰਦ ਪਏ ਹੁੰਦੇ ਆ ਟਾਂਡੇ, ਉਹ ਪਾਉਣੇ ਸ਼ੁਰੂ ਕਰ ਦਿੰਦੇ ਆ, ਉਹ ਠੀਕ ਨਹੀਂ ਹੈ।
ਹਾਂ ਹਾਂ
ਸਾਨੂੰ ਉਹਦੇ ਉੱਤੇ ਪਰਾਲੀ ਪਾਉਣੀ ਚਾਹੀਦੀ ਆ। ਪਰਾਲੀ ਨੂੰ ਚੰਗੀ ਤਰ੍ਹਾਂ ਉਹਨੂੰ ਢੱਕ ਕੇ ਰੱਖਣਾ ਚਾਹੀਦਾ, ਨਾ
ਹਾਂ, ਕੋਰੇ ਦੀ ਮਾਰ ਹੇਠ ਨਾ ਗਿਰੇ।
ਬਿਲਕੁਲ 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 ਡਾਕਟਰ ਸਾਹਿਬ
ਆਵੇ। ਉੱਚੀ ਜਗ੍ਹਾ ਤੇ ਢੇਰੀ ਲਾਉਣੀ ਬਹੁਤ ਜ਼ਰੂਰੀ ਹੈ ਜੀ।
ਹਾਂ, ਨਹੀਂ ਉਹ ਤੁਸੀਂ ਬਹੁਤ ਦੱਸਿਆ ਬਾਟਮ ਨਾਲ ਨਹੀਂ ਤੇ ਆਲੂ ਤੇ ਢੇਰੀ ਜਿਹੜਾ ਕਿਰ ਜਾਂਦਾ ਸਾਰਾ,
ਪਰਮਜੀਤ ਸਿੰਘ।
ਜੀ
ਰਿੜ ਜਾਂਦਾ ਉਹ ਤੇ।
ਬਿਲਕੁਲ ਜੀ, ਬਿਲਕੁਲ,
ਰਿੜ ਜਾਂਦਾ,
ਹਾਂ, ਰਿੜ ਜਾਂਦਾ ਉਹ।
ਰਿੜ ਵੀ ਜਾਂਦਾ ਜੀ, ਰਿੜ ਉੱਚਾ ਲਾਵਾਂਗੇ ਤਾਂ ਰਿੜ ਜਾਣਾ ਉਹਨੇ।
ਉਸ ਤੋਂ ਵੀ ਰੋਕਦੇ ਆ ਜੀ।
ਹਾਂ,
ਜੀ
ਹਾਂ ਹਾਂ,
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਤੁਸੀਂ ਬੜਾ ਵਧੀਆ ਸਾਨੂੰ ਗਿਆਨ ਦੇ ਰਹੇ ਹੋ। ਮੇਰੇ ਵੀ ਮਨ 'ਚ ਇੱਕ ਸਵਾਲ ਇਹੀ ਸੀਗਾ ਕਿ ਕਈ ਵਾਰੀ ਨਾ ਆਪਣੀ ਢੇਰੀਆਂ ਖੁੱਲੀਆਂ ਵੀ ਛੱਡ ਦਿੰਦੇ ਹਾਂ, ਕੀ ਨੁਕਸਾਨ ਹੋਣ ਦੇ ਚਾਂਸ ਬਣ ਜਾਂਦੇ ਉਹਦੇ ਵਿੱਚ, ਤੇ ਕਿੱਦਾਂ ਅਸੀਂ ਉਹਨੂੰ ਪਰਾਲੀ ਪਾ ਕੇ ਉੱਤੇ ਵੀ ਕੋਈ ਲਿਫਾਫਾ ਵਗੈਰਾ ਪਾਉਣਾ ਜਾਂ ਨਹੀਂ ਪਾਉਣਾ, ਥੋੜ੍ਹਾ ਜਿਹਾ ਢੇਰੀਆਂ ਢੱਕਣ ਦਾ ਤਰੀਕਾ ਚੰਗੀ ਤਰ੍ਹਾਂ ਸਾਨੂੰ ਦੱਸੋ
ਹਾਂਜੀ। ਦੇਖੋ ਚੌਹਾਨ ਸਾਹਿਬ ਜੀ, ਹੁਣ ਅਸੀਂ ਢੇਰੀ ਲਾ ਲਈ।
ਜੀ।
ਢੇਰੀ ਲਾਉਣ ਤੋਂ ਬਾਅਦ ਤਕਰੀਬਨ ਅਸੀਂ ਕਹਿੰਦੇ ਹਾਂ 8 ਇੰਚ ਮੋਟੀ ਤਹਿ ਲਾ ਦਿਓ ਉਹਦੇ ਉੱਤੇ ਪਰਾਲੀ ਦੀ, ਝੋਨੇ ਦੀ ਪਰਾਲੀ ਦੀ।
ਬਿਲਕੁਲ ਲੱਗ ਗਈ ਜੀ, ਲੱਗ ਗਈ।
ਔਰ ਜਿੱਦਣ ਅੱਜ ਦੇ ਵਿੱਚ ਅਸੀਂ ਜਿੰਨੀ ਪਰਾਲੀ ਪਾਈ, ਰਾਤ ਨੂੰ ਉਹਦੇ ਉੱਤੇ ਤਰਪਾਲ ਪਾਉਣੀ ਆ।
ਹੂੰ ਹਾਂ
ਰਾਤ ਨੂੰ ਤਰਪਾਲ ਪਾਉਣ ਦਾ ਮਤਲਬ ਇਹ ਆ ਵੀ ਜਿਵੇਂ ਆਪਾਂ ਦੇਖਿਆ, ਆਪਾਂ ਤੂੜੀ ਦੇ ਕੁੱਪ ਬੰਨ੍ਹਦੇ ਹੁੰਦੇ ਆ, ਉਹ ਹਫ਼ਤੇ ਦੇ ਅੰਦਰ ਅੰਦਰ ਉਹ ਕੁੱਪ ਐਨ ਪੂਰੀ ਤਰ੍ਹਾਂ ਕਹਿ ਲਓ ਵੀ ਪਰਾਲੀ ਜੰਮ ਜਾਂਦੀ ਤੂੜੀ ਦੇ ਨਾਲ।
ਜੀ ਜੀ, ਜੰਮ ਜਾਂਦੀ ਹੈ ਜੀ, ਬਿਲਕੁਲ।
ਮੁੜ ਕੇ ਬਾਰਿਸ਼ ਆਵੇ ਉਹਦੇ ਉੱਤੇ, ਕੁਛ ਵੀ ਆਵੇ, ਥੱਲੇ ਤੱਕ ਤੂੜੀ ਤੱਕ ਨਹੀਂ ਜਾਂਦੀ।
ਕੁਛ ਹੋਵੇ
ਨਹੀਂ ਪਹੁੰਚਦੀ, ਨਹੀਂ ਪਹੁੰਚਦੀ।
ਇਸੇ ਤਰ੍ਹਾਂ ਜਦੋਂ ਅਸੀਂ ਉਹਦੇ ਉੱਤੇ ਰਾਤ ਨੂੰ ਤਰਪਾਲ ਦੇ ਦੇਣੀ ਆ, ਰਾਤੋਂ ਰਾਤ ਉਹਨੂੰ ਪੂਰੀ ਤਰ੍ਹਾਂ ਪਰਾਲੀ ਨੂੰ ਆਲੂਆਂ ਦੇ ਨਾਲ ਬਿਠਾ ਦੇਣਾ, ਫਿਕਸ ਕਰ ਦੇਣਾ, ਦੱਬ ਦੇਣਾ।
ਹਾਂ, ਫਿਕਸ ਕਰ ਦੇਣਾ, ਬਿਲਕੁਲ ਦੱਬ ਦੇਣਾ।
ਉਹ ਫਿਰ ਜਿੰਨਾ ਮਰਜ਼ੀ ਬਾਰਿਸ਼ ਪਵੇ, ਜੋ ਮਰਜ਼ੀ ਹੋਵੇ, ਬਸ ਉਹ ਲਾ ਲਓ ਵੀ ਉਦੋਂ ਤੱਕ ਪਾਣੀ ਨਹੀਂ ਪਹੁੰਚਣਾ ਆਲੂਆਂ ਤੱਕ, ਕਿਉਂਕਿ ਜਦੋਂ ਢੇਰੀ 'ਚ ਆਲੂ ਰੱਖਦੇ ਆ, ਆਲੂ ਉਦੋਂ ਵੀ ਸਾਹ ਲੈਂਦੇ ਆ।
ਅੱਛਾ,
ਤਾਂ ਕਰਕੇ ਸਾਨੂੰ ਅਸੀਂ ਪਰਾਲੀ ਪਾਉਣਾ ਕਹਿੰਦੇ ਆ ਕਿ ਤਾਂ ਕਿ ਉਹਦਾ ਜਿਹੜਾ ਹਵਾ ਆਉਣ ਜਾਣ ਉਹਦਾ ਆਸਾਨੀ ਨਾਲ ਹੁੰਦਾ ਰਹੇ ਔਰ ਜਿਹੜੇ ਆਲੂ ਆ ਉਹਨਾਂ ਉੱਤੇ ਕੋਰੇ ਦਾ ਤੇ ਬਰਸਾਤ ਦਾ ਨੁਕਸਾਨ ਨਾ ਹੋਵੇ।
ਦੇਖ ਲਓ, ਗੱਲਾਂ ਹੈਗੀਆਂ ਇਹ ਛੋਟੀਆਂ ਛੋਟੀਆਂ।
ਸਾਹ ਲੈਂਦੇ ਆ ਮਿੱਠਾ ਸਿੰਘ ਜੀ, ਸਾਹ ਲੈਂਦੇ ਆ ਆਲੂ ਵੀ, ਧਿਆਨ ਰੱਖਿਓ।
ਲੈਂਦੇ ਆ, ਕਿਉਂ ਨਹੀਂ ਲੈਂਦੇ? ਲੈ, ਹਰ ਸਬਜ਼ੀ ਸਾਹ ਲੈਂਦੀ ਆ।
ਹਾਂਜੀ ਬਿਲਕੁਲ, ਹਰ ਚੀਜ਼।
ਅਸੀਂ ਕਿਸੇ ਵੀ ਚੀਜ਼ ਨੂੰ, ਹਰ ਚੀਜ਼ ਜਿਹੜੀ ਆ, ਕਿਸੇ ਵੀ ਚੀਜ਼ ਨੂੰ, ਜੇ ਆ ਤੁਸੀਂ ਮੂਲੀ ਲੈ ਲਓ ਥੋੜੀ ਜੀ, ਤੁਸੀਂ ਉਹਨੂੰ ਪਤੀਲੇ 'ਚ ਢੱਕ ਕੇ ਰੱਖ ਦਿਓ, ਸਵੇਰੇ ਉਹ ਕੁਮਲਾਈ ਹੁੰਦੀ।
ਹਾਂਜੀ ਹਾਂਜੀ, ਕੁਮਲਾਈ ਹੁੰਦੀ ਹੈ ਜੀ, ਸਹੀ, ਬਿਲਕੁਲ ਸਹੀ ਗੱਲ ਹੈ।
ਕੋਈ ਵੀ ਚੀਜ਼ ਆ, ਸਾਹ ਤੇ ਹਰ ਚੀਜ਼ ਲੈਂਦੀ ਆ।
ਹਾਂ ਹਾਂ ਹਾਂ, ਫਰੈਸ਼ ਹਵਾ ਦੇ ਵਿੱਚ ਹੀ ਠੀਕ ਹੈ।
ਹਾਂ, ਬਹੁਤ ਵਧੀਆ ਗੱਲਾਂ ਤੁਸੀਂ ਡਾਕਟਰ ਸਾਹਿਬ ਦੱਸ ਰਹੇ ਹੋ।
ਹੂੰ
ਅੱਛਾ, ਗੱਲ ਇਹ ਆ ਵੀ ਆਲੂ ਅਸੀਂ ਬੀਜਦੇ ਆ, ਸਾਡੇ ਇੱਧਰਲੇ ਪਾਸੇ ਦੁਆਬੇ 'ਚ ਹੁੰਦਾ ਵੀ ਬਹੁਤ ਆ ਆਲੂ, ਹੈ ਨਾ, ਜਲੰਧਰ ਹੋ ਗਿਆ, ਕਪੂਰਥਲਾ ਹੋ ਗਿਆ।
ਹਾਂਜੀ ਹਾਂਜੀ
ਪਰ ਗੱਲ ਇਹ ਵੀ ਅਸੀਂ ਇਹ ਬੀਜਦੇ ਆ, ਪੁੱਟਦੇ ਆ, ਧਿਆਨ ਵੀ ਰੱਖਦੇ ਆ, ਕਾਹਦੇ ਲਈ? ਵੀ ਚਾਰ ਪੈਸੇ ਸਾਨੂੰ ਜੁੜ ਜਾਣ।
ਬਿਲਕੁਲ, ਹੋਰ ਕਾਹਦੇ ਲਈ ਰੱਖਣੇ ਆਪਾਂ?
ਤੇ ਜੋ ਕਈ ਵਾਰੀ ਕੀ ਹੁੰਦਾ ਵੀ ਸਾਡੇ ਕੋਲ ਉਤਪਾਦਨ ਵੱਧ ਜਾਂਦਾ, ਮੰਡੀ 'ਚ ਭਾਅ ਘੱਟ ਜਾਂਦਾ, ਫਿਰ ਸਾਡੇ ਕਿਸਾਨ ਵੀਰ ਜਾਂ ਆਲੂ ਉਤਪਾਦਕ ਕੀ ਕਰਦੇ ਆ ਵੀ ਇਹਨੂੰ ਸਟੋਰ ਕਰਦੇ ਆ ਤਾਂ ਕਿ ਅਸੀਂ ਜਦੋਂ ਇਹਦਾ ਰੇਟ ਵਧੇ ਉਦੋਂ ਵੇਚੀਏ।
ਹਾਂ, ਹੂੰ
ਆਲੂਆਂ ਨੂੰ ਸਟੋਰ ਕਰਨ ਦਾ ਸਹੀ ਸਮਾਂ ਕਿਹੜਾ ਆ ਤੇ ਸਟੋਰ ਕਰਨ ਲਈ ਕਿਹੜੀ-ਕਿਹੜੀਆਂ ਗੱਲਾਂ ਨੇ ਜਿਨ੍ਹਾਂ ਨੂੰ ਅਸੀਂ ਧਿਆਨ 'ਚ ਰੱਖਣਾ ਤਾਂ ਕਿ ਸਾਡਾ ਆਲੂ ਜੇ ਅਸੀਂ ਸੰਭਾਲਿਆ ਤੇ ਮਹਿੰਗਾ ਵਿਕੇ?
ਹਾਂ ਬੇਟਾ ਸਿੰਘ ਜੀ, ਇਸ ਤਰ੍ਹਾਂ ਜਦੋਂ ਅਸੀਂ ਆਲੂ ਦੀ ਪੁਟਾਈ ਕਰਕੇ ਢੇਰੀਆਂ ਲਾ ਲਈਆਂ, ਢੇਰੀਆਂ ਵੀ ਢੱਕ ਲਈਆਂ ਪਰਾਲੀ ਦੇ ਨਾਲ, ਹੁਣ ਘੱਟੋ ਘੱਟ 15 ਦਿਨ ਸਾਨੂੰ ਢੇਰੀ ਦੇ ਵਿੱਚ ਆਲੂ ਰਹਿਣ ਦੇਣਾ ਚਾਹੀਦਾ ਤਾਂ ਕਿ ਉਹਦੀ ਜਿਹੜੀ ਛਿੱਲ ਪੱਕ ਕੇ ਤਿਆਰ ਹੋ ਜਾਵੇ। ਉਸ ਤੋਂ ਬਾਅਦ ਉਹਨਾਂ ਨੂੰ ਢੇਰੀਆਂ ਨੂੰ ਅਸੀਂ ਗ੍ਰੇਡ ਕਰਕੇ ਬੋਰੀਆਂ 'ਚ ਪੈਕ ਕਰਦੇ ਹਾਂ। ਬੋਰੀਆਂ 'ਚ ਪੈਕ ਕਰਕੇ ਅਸੀਂ ਉਹਨੂੰ ਸਟੋਰ ਲੈ ਕੇ ਜਾਣਾ। ਹੁਣ ਕਈ ਵਾਰੀ ਕੀ ਹੁੰਦਾ ਕਿ ਕਿਸਾਨ ਦਿਨੇ ਜਦੋਂ ਇਹ ਕੰਮ ਕਰਨਾ, ਉਦੋਂ ਤਕਰੀਬਨ ਮਾਰਚ ਦਾ ਪਹਿਲਾ ਜਾਂ ਦੂਜਾ ਹਫ਼ਤਾ ਆ ਜਾਂਦਾ, ਉਦੋਂ ਚੋਖੀਆਂ ਧੁੱਪਾਂ ਵੀ ਲੱਗਣ ਲੱਗ ਪੈਂਦੀਆਂ। ਉਹ ਜਦੋਂ ਵੀ ਅਸੀਂ ਉਹਨੂੰ ਬੋਰੀਆਂ ਨੂੰ ਭਰ ਕੇ ਖੜ੍ਹੇ ਕਰਦੇ ਹਾਂ ਤਾਂ ਉਹਦੇ ਵਿੱਚ ਹੀਟ ਬਣ ਜਾਂਦੀ ਆ, ਧੁੱਪ ਦੇ ਨਾਲ ਗਰਮ ਹੋ ਜਾਂਦੀ ਆ। ਗਰਮ ਹੋਣ ਦੇ ਨਾਲ ਅਸੀਂ ਇੱਦਾਂ ਹੀ ਕੋਲਡ ਸਟੋਰ ਨੂੰ ਚੱਲ ਜਾਂਦੇ ਹਾਂ, ਉਹ ਸਾਡਾ ਨੁਕਸਾਨ ਹੁੰਦਾ। ਸਾਨੂੰ ਠੰਡੇ ਠੰਡੇ ਬੋਰੀਆਂ ਜਿਹੜੀਆਂ ਟਰਾਲੀ 'ਚ ਲੋਡ ਕਰਨੀਆਂ ਚਾਹੀਦੀਆਂ। ਸ਼ਾਮ ਨੂੰ ਰਾਤ ਭਰ ਉਹਨੂੰ ਖੜ੍ਹੀ ਰਹਿਣ ਦੇਣਾ ਚਾਹੀਦਾ ਟਰਾਲੀ ਨੂੰ ਸ਼ੈੱਡ ਦੇ ਵਿੱਚ, ਤਾਂ ਕਿ ਉਹਦੀ ਜਿਹੜੀ ਆ ਗਰਮੀ ਆ ਉਹ ਨੋਰਮਲ ਆਲੂ ਹੋ ਜਾਵੇ। ਫਿਰ ਉਹਨੂੰ ਸਟੋਰ 'ਚ ਲਿਜਾਣਾ ਚਾਹੀਦਾ। ਸਟੋਰ ਵਿੱਚ ਲਿਜਾ ਕੇ ਅਸੀਂ ਕਹਿੰਦੇ ਹਾਂ 2 ਤੋਂ 4 ਡਿਗਰੀ ਜਿਹੜਾ ਸੈਂਟੀਗ੍ਰੇਡ ਤੱਕ ਉਹਨੂੰ ਅਸੀਂ ਸਟੋਰ ਕਰਨਾ, ਜਿਹਦੇ ਵਿੱਚ 75 ਤੋਂ 80% ਨਮੀ ਹੋਵੇ।
ਹੂੰ
ਉਹਦੇ ਵਿੱਚ ਅਸੀਂ ਇਹ ਆਲੂਆਂ ਨੂੰ ਸਟੋਰ ਕਰਾਂਗੇ। ਇਹ ਆਲੂ ਆ ਜਿਹੜੇ ਅਸੀਂ ਕਹਿੰਦੇ ਆ ਅਗਲੇ ਸਾਲ ਅਸੀਂ ਖਾਣੇ ਆ ਸਾਲ ਭਰ ਅਤੇ ਅਗਲੇ ਸਾਲ ਬਿਜਾਈ ਕਰਨੀ ਆ। ਇੱਕ ਆਲੂ ਹੁੰਦਾ ਜਿਹੜਾ ਅਸੀਂ ਕਹਿੰਦੇ ਆ ਵੀ ਚਿਪਸ ਬਣਾਉਣੇ ਜਿਹਦੇ
ਹੂੰ
ਹਾਂ ਹਾਂ ਜੀ ਜੀ
ਜਾਂ ਫੈਕਟਰੀਆਂ ਨੂੰ ਦਿੰਦੇ ਆ, ਉਹਨੂੰ ਅਸੀਂ ਕਹਿੰਦੇ ਆ 10 ਤੋਂ 11 ਡਿਗਰੀ ਤੇ ਰੱਖਣਾ ਉਹਨੂੰ ਸਟੋਰ ਕਰਨਾ ਤੇ 80 ਤੋਂ 90% ਉਹਦੀ ਨਮੀ ਰੱਖਣੀ ਚਾਹੀਦੀ ਆ।
ਹਾਂ ਹਾਂ ਅੱਛਾ ਜੀ।
ਉਹਦੇ ਵਿੱਚ ਜਿਵੇਂ ਕਿ ਤਿੰਨ ਕੁ ਵੈਰਾਈਟੀਆਂ ਮੇਨ ਆ, ਕੁਫਰੀ ਚੰਦਰਮੁਖੀ, ਕੁਫਰੀ ਜੋਤੀ, ਕੁਫਰੀ ਚਿਪਸੋਨਾ, ਇਹ ਵੈਰਾਈਟੀਆਂ ਨੂੰ ਅਸੀਂ ਸਟੋਰ ਕਰ ਸਕਦੇ ਹਾਂ। ਸੋ ਸਟੋਰ ਵਿੱਚ ਇੱਥੇ ਤੁਸੀਂ ਜਿਵੇਂ ਗੱਲ ਕੀਤੀ ਹੈ, ਮੈਂ ਇੱਕ ਬਹੁਤ ਜ਼ਰੂਰੀ ਗੱਲ ਕਹਿਣਾ ਚਾਹੁੰਦਾ ਕਿਸਾਨ ਵੀਰੋ, ਜਦੋਂ ਤੁਸੀਂ ਸਟੋਰ ਵਿੱਚ ਆਲੂ ਸਟੋਰ ਕਰ ਦਿੰਦੇ ਹੋ, ਉਸ ਤੋਂ ਬਾਅਦ ਕਿਸਾਨ ਵੀਰ ਨਿਸ਼ਚਿੰਤ ਹੋ ਕੇ ਘਰੇ ਬਹਿ ਜਾਂਦਾ।
ਹੂੰ
ਉਹਦੀ ਸੋਚ ਹੁੰਦੀ ਆ ਵੀ ਮੈਂ ਆਲੂ ਹੁਣ ਸਟੋਰ ਭੇਜ ਦਿੱਤੇ ਆ, ਹੈ ਨਾ ਜੀ,
ਆ ਮੇਰੇ ਮਨ 'ਚ ਵੀ ਆਹੀ ਆਇਆ ਸੀ ਵੀ ਉਹ ਟੈਂਪਰੇਚਰ ਦਾ ਧਿਆਨ ਜ਼ਿਮੀਂਦਾਰ
ਅੱਛਾ,
ਹੈ ਨਾ ਜੀ।
ਕਿਉਂ ਰੱਖੇ, ਉਹ ਤਾਂ ਕੋਲਡ ਸਟੋਰ ਵਾਲਾ ਰੱਖੂਗਾ, ਹੈ
ਹਾਂ,
ਹਾਂ ਹਾਂ ਬਿਲਕੁਲ ਬਿਲਕੁਲ,
ਨਾ, ਵੀ ਕਿੰਨਾ ਰੱਖਣਾ।
ਉਹਨਾਂ ਨੂੰ ਇੰਝ ਲੱਗਦਾ ਵੀ ਹੁਣ ਕੋਲਡ ਸਟੋਰ ਵਿੱਚ ਸਟੋਰ ਹੋ ਗਏ, ਜਿੱਦਣ ਬੀਜਾਂਗੇ ਕਢਾ ਲਿਆਂਗੇ, ਉਦਣ ਦੇਖਾਂਗੇ,
ਹਾਂਜੀ,
ਹਾਂ
ਹਾਂ, ਇੱਦਾਂ ਹੀ
ਅਸੀਂ ਕਿਰਾਇਆ ਤਾਂ ਦੇਣਾ ਹੀ ਆ,
ਹਾਂ ਬਿਲਕੁਲ ਬਿਲਕੁਲ,
ਹੁੰਦਾ ਜੀ।
ਆਪੇ ਸਾਂਭੂ। ਪਰ ਨਹੀਂ ਸਮਝਦੇ।
ਅਸੀਂ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ।
ਪਰ ਦੇਖੋ, ਜਦੋਂ ਕੋਲਡ ਸਟੋਰ ਵਿੱਚ ਅਸੀਂ ਆਲੂ ਰੱਖ ਦਿੰਦੇ ਆ, ਘੱਟੋ ਘੱਟ ਉਹਦੀਆਂ 3 ਪਲਟਾਈਆਂ ਹੁੰਦੀਆਂ, ਠੀਕ ਹੈ ਜੀ।
ਹਾਂ
ਅੱਛਾ,
ਉਹ ਜਿਹੜੀਆਂ ਪਲਟਾਈਆਂ ਹੀ ਜ਼ਰੂਰੀ ਆ। ਹੁਣ ਜੇਕਰ ਕਿਸਾਨ ਨੇ ਕਈ ਵਾਰੀ ਨਹੀਂ ਦੇਖਦੇ, ਅਣਗਹਿਲੀ ਹੋ ਜਾਂਦੀ ਆ, ਉਹ ਪਲਟਾਈ ਸਹੀ ਨਹੀਂ ਹੁੰਦੀ, ਜਾਂ ਸਾਡਾ ਆਲੂ ਬੀਜ ਸਟੋਰ ਕਰਨ ਸਮੇਂ ਥੋੜ੍ਹਾ ਦਾਗੀ ਸੀ ਔਰ ਅਸੀਂ ਸਟੋਰ ਕਰਾਤਾ, ਹੁਣ ਸਟੋਰ ਦੇ ਮਾਲਕ ਨੂੰ ਤਾਂ ਇਹ ਪਤਾ ਹੀ ਨਹੀਂ ਵੀ ਬੋਰੀ ਦੇ ਵਿੱਚ ਦਾਗੀ ਸੀ।
ਵੀ ਉਹ ਦਾਗੀ ਸੀ। ਹਾਂ,
ਲੇਕਿਨ ਜਦੋਂ ਅਸੀਂ ਉਹਨੂੰ ਪਲਟਾਈ ਟਾਈਮ ਤੇ ਦੇਖਾਂਗੇ, ਜੇ ਸਾਨੂੰ ਲੱਗਦਾ ਵੀ ਸਾਡਾ ਆਲੂ ਸਟੋਰ ਕੀਤਾ ਦਾਗੀ ਹੈ, ਤਾਂ ਤੁਰੰਤ ਕਿਸਾਨ ਵੀਰ ਨੂੰ ਨਵੀਆਂ ਬੋਰੀਆਂ 'ਚ ਗ੍ਰੇਡ ਕਰਕੇ ਪੈਕ ਕਰਾਉਣਾ ਚਾਹੀਦਾ
ਲਓ ਜੀ,
ਹਾਂ, ਦੇਖ ਲਓ ਫਿਰ।
ਤਾਂ ਕਿ ਵੱਡਾ ਨੁਕਸਾਨ ਨਾ ਹੋਵੇ। ਹੁਣ ਜਿੱਦਣ ਬਿਜਾਈ ਦੇ ਟਾਈਮ ਤੇ ਕਿਸਾਨ ਵੀਰ ਘਰੋਂ ਖੁਸ਼ ਹੋ ਕੇ ਜਾਂਦਾ ਟਰਾਲੀ ਲੈ ਕੇ ਵੀ ਆਪਾਂ ਹੁਣ ਬਿਜਾਈ ਸ਼ੁਰੂ ਕਰਨ ਲੱਗੇ ਹਾਂ, ਜਦੋਂ ਦੇਖਦਾ ਉਹਦੇ ਵਿੱਚੋਂ ਪਾਣੀ ਚੋਂਦਾ ਹੁੰਦਾ, ਫਿਰ ਕੀ ਹੁੰਦਾ?
ਹਾਂ
ਲੜਾਈ ਝਗੜੇ।
ਭਾਈ ਕੋਲਡ ਸਟੋਰ ਵਾਲੇ ਤੇਰੀ ਗਲਤੀ ਆ, ਉਹ ਕਹਿੰਦਾ ਤੇਰੀ ਗਲਤੀ ਆ, ਦੇਖਭਾਲ ਨਹੀਂ ਕੀਤੀ ਹੈ ਨਾ ਜੀ।
ਉਹ ਆਂਦੇ ਤੂੰ ਚੱਕਰ ਨਹੀਂ ਮਾਰਿਆ, ਅਸੀਂ ਆਂਦੇ ਤੂੰ ਦੇਖਭਾਲ ਨਹੀਂ ਕੀਤੀ।
ਸੋ ਕਿਸਾਨ ਵੀਰਾਂ ਨੂੰ ਜ਼ਰੂਰ ਚਾਹੀਦਾ ਵੀ ਭਾਈ ਜੇ ਸਟੋਰ ਆਪਾਂ ਕਰਾ ਲਿਆ, ਉਸ ਤੋਂ ਬਾਅਦ ਸਾਡੀ ਜ਼ਿੰਮੇਵਾਰੀ
ਹਾਂ,
ਬਿਲਕੁਲ ਜੀ, ਬਿਲਕੁਲ ਡਾਕਟਰ
ਬਣਦੀ ਆ
ਗੇੜਾ ਰੱਖਣਾ, ਗੇੜਾ ਰੱਖਣਾ।
ਸਾਹਿਬ, ਗੱਲ ਬਿਲਕੁਲ ਤੁਹਾਡੀ ਠੀਕ ਆ।
ਜਾਣਾ ਚਾਹੀਦਾ ਜੀ,
ਸਾਨੂੰ ਕੋਲਡ ਸਟੋਰ ਦੇ ਵਿੱਚ ਗੇੜਾ ਰੱਖਣਾ ਚਾਹੀਦਾ, ਪਟਾਈ ਕੋਲ ਖੜ ਕੇ ਸਾਨੂੰ ਕਰਾਉਣੀ ਚਾਹੀਦੀ ਆ।
ਜ਼ਰੂਰ ਚਾਹੀਦਾ
ਅੱਛਾ ਡਾਕਟਰ ਸਾਹਿਬ, ਇਹ ਗੱਲ ਤੁਹਾਡੀ ਤੁਸੀਂ ਬਿਲਕੁਲ ਸਹੀ ਦੱਸੀ ਆ। ਤੁਸੀਂ ਵਿੱਚ ਨਾ ਇੱਕ ਦਰਜਾਬੰਦੀ ਦੀ ਗੱਲ ਕੀਤੀ ਸੀ।
ਜੀ।
ਦਰਜਾਬੰਦੀ ਫਿਰ ਕਿਉਂ ਜ਼ਰੂਰੀ ਹੈ ਕਰਨੀ, ਥੋੜ੍ਹਾ ਜਿਹਾ ਇਹਦੇ ਬਾਰੇ ਵੀ ਜ਼ਰੂਰ ਦੱਸੋ। ਸਟੋਰ ਕਰਨ ਤੋਂ ਪਹਿਲਾਂ ਤੁਸੀਂ ਕਿਹਾ ਸੀ ਵੀ ਦਰਜਾਬੰਦੀ ਜ਼ਰੂਰੀ ਹੈ।
ਕੱਲ੍ਹ ਇੱਕ ਕਿਸਾਨ ਵੀਰਾਂ ਨਾਲ ਸਾਡੀ ਮੀਟਿੰਗ ਸੀਗੀ।
ਅੱਛਾ ਜੀ।
ਨਵੇਂ ਸ਼ਹਿਰ ਵਾਲਾ ਕਿਸਾਨ ਕਹਿੰਦਾ ਵੀ ਮੈਂ ਤਾਂ ਆਪਣਾ ਆਲੂ ਮਹਿੰਗਾ ਵੇਚ ਕੇ ਆਇਆ।
ਹੈਂ,
ਅੱਛਾ,
ਇੱਕ ਜਲੰਧਰ ਵਾਲਾ ਕਹਿੰਦਾ ਮੇਰਾ ਬੜਾ ਸਸਤਾ ਵਿਕਿਆ, ਇਹਦਾ ਕਾਰਨ ਕੀ ਹੈ?
ਹਾਂ,
ਹਾਂ,
ਉਹ ਹੁਣ ਦੇਖੋ ਉਸਨੇ ਇੱਕ ਬੜੀ ਵਧੀਆ ਗੱਲ ਕੀਤੀ, ਕਹਿੰਦਾ ਭਾਈ ਮੈਂ ਆਲੂ ਵੇਚਣ ਜਾਂਦਾ ਦਰਜਾਬੰਦੀ ਕਰਕੇ,
ਉਹ ਗੁੱਡ, ਠੀਕ ਹੈ।
ਠੀਕ ਹੈ ਜੀ। ਉਹ ਕਹਿੰਦੇ ਅਸੀਂ ਤਾਂ ਜਿੱਦਾਂ ਪੱਟਿਆ ਚੱਕ ਕੇ ਉੱਦਾਂ ਹੀ ਮੰਡੀ ਭੇਜ ਦਈਦਾ,
ਆਹ
ਆਹ ਫਰਕ ਹੈ।
ਫਰਕ ਹੈਗਾ ਨਾ।
ਫਰਕ ਹੈ।
ਸੋ ਉਹ ਜਿਹੜਾ ਫਿਰ ਉਹਨੂੰ ਪੁੱਛਿਆ, ਯਾਰ ਤੂੰ ਨਵੇਂ ਸ਼ਹਿਰੀਆ, ਤੂੰ ਤਾਂ ਦੱਸ ਤੂੰ ਕਰਦਾ ਕੀ ਆ?
ਹਾਂ
ਉਹ ਕਹਿੰਦਾ ਦੇਖੋ ਜਿਹੜਾ ਬਰੀਕ ਬੀਜ ਨਿਕਲਦਾ ਉਹਦੀ ਵੈਲਿਊ ਨਹੀਂ ਆ ਖਾਣ ਵਾਸਤੇ,
ਹਾਂ
ਹਾਂ ਹਾਂ,
ਹਾਂ,
ਕੁਛ ਇੱਕ ਲੈ ਲੈਂਦੇ ਉਹਨੂੰ, ਲੇਕਿਨ ਮੈਂ ਕੀ ਕਰਦਾ ਮੋਟੇ ਅਲੱਗ ਕਰ ਲੈਂਦਾ, ਦਰਮਿਆਨੇ ਅਲੱਗ ਕਰ ਲੈਂਦਾ, ਜਿਹੜੇ ਬਰੀਕ ਹੁੰਦੇ ਆ ਉਹ ਅਲੱਗ ਕਰ ਲੈਂਦਾ।
ਆਹ ਉਹ ਅਲੱਗ ਕਰ ਲਓ। ਹੂੰ,
ਜਿਵੇਂ ਅਸੀਂ ਆਹ ਕੀਨੂ ਵਗੈਰਾ ਫਲ ਫਰੂਟ
ਸਾਰਿਆਂ
ਹਾਂਜੀ ਹਾਂਜੀ,
ਵੇਚਦੇ ਆ।
ਦੀ ਗ੍ਰੇਡਿੰਗ ਕਰਦੇ ਆ। ਜਦੋਂ ਗ੍ਰੇਡਿੰਗ ਕਰਦੇ ਆ ਅਸੀਂ ਕਹਿੰਦੇ ਆ ਵੀ 25 ਜਿਹੜਾ ਗ੍ਰਾਮ ਤੋਂ ਥੱਲੇ ਵਾਲਾ ਬੀਜ ਜਿਹੜਾ ਹੁੰਦਾ ਉਹ ਅਲੱਗ ਕਰ ਲਓ, 25 ਤੋਂ 50 ਵਾਲਾ ਅਲੱਗ ਕਰ ਲਓ, 50 ਤੋਂ 75 ਵਾਲਾ ਅਲੱਗ ਕਰ ਲਓ, 75 ਤੋਂ ਉੱਪਰ ਜਿੰਨਾ ਉਹ ਇਕੱਠਾ ਕਰ ਲਓ।
ਉਹ ਇਕੱਠਾ ਕਰ ਲਓ।
ਜਿਹੜਾ ਹੁਣ 75 ਤੋਂ ਉੱਪਰ ਵਾਲਾ ਉਹ ਸਾਰੇ ਦਾ ਸਾਰਾ ਸਾਡਾ ਖਾਣ ਦੇ ਕੰਮ ਆਉਣਾ।
ਹਾਂ
ਹੂੰ
ਜਿਹੜਾ ਬਿਲਕੁਲ ਦੂਸਰੇ ਆ ਗਿਆ ਉਹ ਜਿਵੇਂ ਕਿ 25 ਗ੍ਰਾਮ ਵਾਲਾ ਆ, ਉਹਨੂੰ ਬੰਗਾਲ ਕਹਿੰਦਾ ਸਾਨੂੰ ਦਿਓ ਜਿਹੜੇ ਮਰਜ਼ੀ ਰੇਟ ਤੇ ਦਿਓ, ਉਹ ਤਾਂ ਬੀਜ
ਹੂੰ
ਹਾਂ
ਦੇ ਬਰੀਕ ਹੈ।
ਹੂੰ
ਤੇ ਜਿਹੜਾ 25 ਤੋਂ 50 ਗ੍ਰਾਮ ਵਾਲਾ ਉਹ ਕਿਸਾਨ ਜਿਹੜਾ ਪੰਜਾਬ ਦਾ ਉਹ ਕਹਿੰਦਾ ਮੈਨੂੰ ਦਿਓ ਮੈਂ ਬੀਜਣਾ, ਹੋ
ਹਾਂ,
ਹੂੰ,
ਗਏ ਦਰਜਾਬੰਦੀ। ਤਾਂ ਇਸ ਕਰਕੇ ਉਹ ਨਵੇਂ ਸ਼ਹਿਰ ਵਾਲੇ ਨੇ ਉਹ ਗੱਲ ਸਮਝਾਤੀ ਜਲੰਧਰ ਵਾਲੇ ਨੂੰ, ਜਲੰਧਰ ਵਾਲਾ ਕਹਿੰਦਾ ਮੈਂ ਹੁਣ ਧਿਆਨ ਰੱਖੂੰਗਾ।
ਬਹੁਤ ਵਧੀਆ।
ਤੇ ਤੁਸੀਂ ਸਮਝਾਤੀ ਸਾਰਿਆਂ ਨੂੰ।
ਸਾਰਿਆਂ ਨੂੰ ਬਿਲਕੁਲ ਜੀ, ਅਸਲ ਗੱਲ ਆ ਜੀ,
ਬਹੁਤ ਜ਼ਰੂਰੀ ਹੈ ਨਾ ਜੀ, ਪਹਿਲਾਂ ਹੀ ਗ੍ਰੇਡਿੰਗ ਕਰਕੇ ਬੰਦਾ ਸਟੋਰ ਕਰ ਲਵੇ, ਹਨਾ।
ਕਰ ਲੈਣਾ ਚਾਹੀਦਾ।
ਸਟੋਰ ਕਰ ਦੇਣਾ ਚਾਹੀਦਾ।
ਹਾਂ,
ਅੱਛਾ ਡਾਕਟਰ ਸਾਹਿਬ, ਅੱਜ ਕੱਲ੍ਹ ਜ਼ਮਾਨਾ ਪੈਕਿੰਗ ਦਾ ਹੈ ਨਾ, ਹਰ ਚੀਜ਼ ਪੈਕਿੰਗ ਹੋ ਕੇ ਵਿਕਦੀ ਆ ਜਿੱਥੇ ਵੀ ਜਾਂਦੀ ਆ।
ਆਹਾ, ਠੀਕ ਹੈ।
ਪੈਕਿੰਗ ਦਾ ਕੋਈ ਤਰੀਕਾ ਦੱਸੋ, ਚਾਰ ਪੈਸੇ ਵੱਧ ਕਮਾ ਲਈਏ ਅਸੀਂ।
ਨਹੀਂ, ਸਿੱਧਾ ਆਲੂ ਪੈਕ ਕਰੋਗੇ
ਹਾਂ, ਕੁਝ ਵੀ ਹੋਵੇ
ਕਿ ਉਹਦਾ ਕੁਝ ਬਣਾ ਕੇ ਕਰੋਗੇ?
ਬਣਾ ਕੇ ਹੀ।
ਅੱਛਾ ਅੱਛਾ, ਮੈਂ ਕਿਤੇ ਸਿੱਧੇ ਆਲੂ।
ਮਿੱਠਾ ਸਿੰਘ ਜੀ, ਅਸੀਂ ਜਿੱਦਾਂ ਕਹਿੰਦੇ ਆ ਨਾ ਵੀ ਪੰਜਾਬ ਦੇ ਕਿਸਾਨ ਜਾਂ ਪੰਜਾਬ ਦੇ ਆਮ ਨਾਗਰਿਕ ਬਾਹਰ ਜਾਣ ਲੱਗ ਪਏ,
ਹਾਂ ਹਾਂ
ਹੂੰ
ਠੀਕ ਹੈ ਉਹ ਅਲੱਗ ਗੱਲ ਹੈ, ਲੇਕਿਨ ਬਾਹਰ ਨੇ ਸਾਨੂੰ ਕੰਮ ਕਰਨਾ ਸਿਖਾਤਾ।
ਹਾਂ
ਹੂੰ
ਤੁਸੀਂ ਹੁਣ ਧਿਆਨ ਰੱਖਿਓ, ਗੁੜ ਦੇ ਬੇਲਣੇ ਕਿਸਾਨ ਚਲਾਉਣ ਲੱਗ ਪਏ, ਇਹ ਹਨਾ ਜੀ, ਔਰ ਉਹ
ਹਾਂ, ਸਹੀ ਗੱਲ ਆ, ਦੁਬਾਰਾ ਸ਼ੁਰੂ ਹੋ ਗਏ।
ਹੂੰ
ਆਪਣਾ ਪ੍ਰੋਡਿਊਸ ਆਪ ਵੇਚਣ ਲੱਗ ਪਏ,
ਜੀ
ਹੂੰ
ਹਨਾ ਜੀ।
ਜੀ,
ਇਹ ਉੱਥੋਂ ਅਸੀਂ ਕਲਚਰ ਸਿੱਖ ਲਿਆ।
ਹਾਂ,
ਅੱਜ ਉਹਨਾਂ ਦੇ ਮਨ ਚੋਂ ਇਹ ਨਿਕਲ ਗਈ ਵੀ ਮੈਂ ਇੰਨੇ ਕਿੱਲਿਆਂ ਦਾ ਮਾਲਕ ਹੈ, ਮੈਂ ਆਪ ਵੇਚੂੰਗਾ, ਹਨਾ ਜੀ।
ਹੂੰ
ਉਹ ਕੀ ਕਰਦਾ ਕਿਸਾਨ, ਮੰਡੀ 'ਚ ਭੇਜ ਦਿੰਦਾ ਸੀ, ਮੰਡੀ 'ਚੋਂ ਇੱਕ ਮੇਰੇ ਵਰਗਾ ਬੋਦਾ ਵਾਹ ਕੇ ਨਹਾ ਧੋ ਕੇ ਰੇਹੜੀ ਤੇ ਰੱਖ ਕੇ ਵੇਚ ਕੇ ਉਹ ਤੋਂ ਵੱਧ ਪੈਸੇ ਕਮਾ ਲੈਂਦਾ ਸੀ, ਠੀਕ ਹੈ ਜੀ।
ਕਮਾਉਂਦਾ ਹੀ, ਅੱਜ ਵੀ ਕਮਾਉਂਦੇ ਆ ਕਈ, ਅੱਜ ਵੀ ਕਮਾਉਂਦੇ ਆ।
ਹੁਣ ਇਸ ਕਰਕੇ ਹੁਣ ਕਿਸਾਨ ਵੀਰਾਂ ਨੂੰ ਅਸੀਂ ਬਹੁਤ ਕਹਿੰਦੇ ਆ ਵੀ ਕਿਸਾਨ ਵੀਰੋ ਇਉਂ ਕਰੋ ਕਿ 5-5 ਕਿਲੋ ਦੀ ਪੈਕਿੰਗ ਕਰੋ, ਪੈਕਿੰਗ ਕਰਕੇ ਕਿਸੇ ਵੀ ਵਧੀਆ ਮਾਡਲ ਟਾਊਨ ਲੈ ਲਓ, ਬੱਸ ਸਟੈਂਡ ਲਾਗੇ ਲੈ ਲਓ, ਟਰਾਲੀ ਖੜੀ ਕਰ ਦਿਓ, ਉਹਦਾ ਰੇਟ ਰੱਖੋ, ਕਿਉਂਕਿ ਜਿਹੜੇ ਰੇਟ ਨਾਲ ਕਿਸਾਨ ਮੰਡੀ 'ਚ ਦੇ ਕੇ ਆਉਂਦਾ ਆਪਣੀ ਪੈਦਾਵਾਰ ਨੂੰ, ਉਹ ਤੋਂ ਡਬਲ ਰੇਟ ਦੇ ਵਿੱਚ ਖਾਣ ਵਾਲੇ ਨੂੰ ਮਿਲਦੀ ਆ।
ਹੂੰ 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 ਹਾਂ,
ਕਈ ਵਾਰੀ ਡਬਲ ਤੋਂ ਵੀ
ਇਹ
ਹੈਗਾ ਜੀ,
ਜ਼ਿਆਦਾ ਹੁੰਦਾ,
ਤਕਰੀਬਨ ਇੱਕ
ਹੈਗਾ ਹੈਗਾ।
ਜ਼ਿਆਦਾ ਹੁੰਦਾ, ਜ਼ਿਆਦਾ ਹੁੰਦਾ।
ਫਾਰਮੂਲਾ ਬਣਿਆ ਹੈ।
ਹਾਂਜੀ ਹਾਂਜੀ,
ਹੁਣ ਕਿਸਾਨ ਵੀ ਡਬਲ ਦੀ ਬਜਾਏ ਜੇ ਉਹ 'ਚੋਂ 10 ਪੈਸੇ ਘੱਟ ਕਰਕੇ ਵੇਚ ਦੇਵੇ, ਭੱਜਿਆ
ਹਾਂ,
ਨਹੀਂ ਵਧੀਆ ਗੱਲ ਆ।
ਨੇ ਸਾਰਿਆਂ ਨੇ ਆਲੂ ਲੈਣਾ। ਸੋ
ਖਰੀਦਦਾਰ ਨੂੰ ਵੀ ਫਾਇਦਾ ਤੇ ਵੇਚਣ
ਹੂੰ,
ਬਹੁਤ ਜ਼ਰੂਰੀ ਹੈ।
ਵਾਲੇ ਨੂੰ ਵੀ।
ਬਿਲਕੁਲ ਜੀ ਬਿਲਕੁਲ।
ਇਸ ਕਰਕੇ ਅੱਜ ਕੱਲ੍ਹ ਤਾਂ ਨਵੇਂ ਬਹੁਤ ਲੀਨੋ ਬੈਗ ਆ ਗਏ ਆ, ਲਾਲ, ਪੀਲੇ, ਚਿੱਟੇ, ਉਹ ਜਿੱਦਾਂ ਦੀ ਕਿਸਮ ਹੈ ਉੱਦਾਂ ਦੀ ਲਾਓ।
ਹਾਂ
ਮਿੱਠਾ ਸਿੰਘ ਜੀ, ਤੁਹਾਨੂੰ ਹੋਰ ਗੱਲ ਦੱਸਦਾ, ਅਸੀਂ ਸਾਰੇ ਆਲੂ ਕਹਿੰਦੇ ਆ, ਪਰ ਅਸੀਂ ਕਦੇ ਧਿਆਨ ਨਹੀਂ ਦਿੱਤਾ ਵੀ ਜਿਹੜੇ ਆਲੂ ਆ ਇਹਦੀਆਂ ਵੀ ਕਿਸਮਾਂ ਆ, 50 ਕਿਸਮਾਂ ਆ ਆਲੂ ਦੀਆਂ।
ਹਾਂ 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 ਹਾਂ।
ਇੱਕ ਕੁਫਰੀ ਚੰਦਰਮੁਖੀ ਕਿਸਮ ਆਉਂਦੀ ਹੈ, ਜੇਕਰ ਉਹਦਾ ਤੁਸੀਂ ਪਰੌਠਾ ਖਾ ਲਿਆ, ਤੁਸੀਂ ਬਾਕੀ ਦਾ ਕਿਸੇ ਆਲੂ ਦਾ ਪਰੌਠਾ ਨਹੀਂ ਖਾਣਾ।
ਹੂੰ
ਠੀਕ ਹੈ ਜੀ। ਕੁਫਰੀ ਜੋਤੀ ਆ, ਅਗਰ ਉਹਦੀ ਤਰੀ ਵਾਲੀ ਸਬਜ਼ੀ ਬਣਾ ਲਈ, ਤੁਸੀਂ ਹੋਰ ਕੋਈ ਉਹਦੇ ਵਿੱਚ ਵਰਤਣੀ ਨਹੀਂ ਆ।
ਨਹੀਂ ਵਰਤਣੀ,
ਤਾਂ ਫਿਰ
ਤੀਸਰਾ ਕੁਫਰੀ ਚਿਪਸੋਨਾ 1, 2, 3, ਫਰਾਈ ਸੋਨਾ, ਇਹ ਕਿਸਮਾਂ ਐਸੀਆਂ ਜਦੋਂ ਇਹਨੂੰ ਤਲਾਂਗੇ ਤਾਂ ਚਿੱਟੀਆਂ ਬਣਦੀਆਂ ਔਰ ਇੰਨਾ ਵਧੀਆ ਦੂਜੇ ਨੂੰ ਲਾਵਾਂਗੇ ਉਹ ਬਰਾਊਨ ਹੋ ਜਾਣੀਆਂ।
ਚਿੱਟੀਆਂ ਬਣ। ਹਾਂ,
ਸੋ ਇਸ ਕਰਕੇ ਜੇਕਰ ਅਸੀਂ ਇਹ ਗੱਲ ਜਾ ਕੇ ਦੱਸੀਏ ਵੀ ਭਾਈ ਇਹ ਤਾਂ ਤਲਣ ਵਾਲਾ ਆ, ਇਹ ਪਰੌਠੇ ਵਾਲਾ ਆ, ਇਹ ਸਬਜ਼ੀ ਵਾਲਾ ਆ, ਤਾਂ ਸਾਡੀ ਜਿਹੜੀ ਪੈਦਾਵਾਰ ਆ ਉਹਦਾ ਰੇਟ ਵੱਧ ਮਿਲੂਗਾ ਸਾਨੂੰ। ਇਸ ਕਰਕੇ ਜਿਹੜੀ ਪੈਕਿੰਗ ਹੈ ਅੱਜ, ਡੱਬਾਬੰਦੀ ਕਹਿ ਲਓ, ਪੈਕਿੰਗ ਕਹਿ ਲਓ, ਜਿੰਨੀ ਸੋਹਣੀ ਚੀਜ਼ ਹੈ ਉਨੀ ਵੱਧ ਰੇਟ ਤੇ ਵਿਕਦੀ ਹੈ।
ਉਹ ਡਾਕਟਰ ਸਾਹਿਬ ਇਹ ਚਲੇ ਗਏ ਮੰਡੀ, ਮੰਨ ਲਓ ਇਹਨਾਂ ਨੇ ਜਾ ਕੇ ਕੁਫਰੀ ਚੰਦਰਮੁਖੀ ਚਿਪਸੋਨਾ ਫਲਾਨਾ ਧਮਕਾ ਮੰਗ ਲਿਆ, ਉਹਨੇ ਤਾਂ ਦੁਕਾਨ ਜਿਹੜੇ ਵੇਚਣ ਵਾਲੇ ਉਹਨੇ ਤਾਂ ਆਪੇ ਸਤਰਕ ਹੋ ਜਾਣਾ ਵੀ ਗਾਹਕ ਹੈ ਜਿਹੜਾ ਬੜਾ ਚੁਕੰਨਾ ਯਾਰ, ਵੀ ਇਹਨੂੰ
ਨਹੀਂ ਅੱਜ ਕੱਲ੍ਹ ਤਾਂ ਇੱਕੋ ਹੀ ਆ, 2708 ਆ ਜੀ।
ਹਾਂ, ਬਿਲਕੁਲ ਸਹੀ ਦੀ ਹੈ,
ਚੀਜ਼ ਸਹੀ ਦਈਏ, ਉੱਥੇ ਇਹ ਵੀ ਹੋ ਜਾਣਾ ਵੀ ਇਹਨੂੰ ਚੀਜ਼ ਸਹੀ ਦਈਏ, ਹਨਾ।
ਹੋ ਜਾਂਦਾ।
ਅੱਛਾ ਡਾਕਟਰ ਸਾਹਿਬ, ਇੱਕ ਗੱਲ ਜ਼ਰੂਰ ਦੱਸੋ ਸਾਨੂੰ, ਸਟੋਰ ਕਦੋਂ ਕਰਨਾ ਚਾਹੀਦਾ?
ਬਿਲਕੁਲ ਸੱਚ ਹੈ।
ਢੇਰੀਆਂ ਤਾਂ ਆਪਾਂ ਬੜੀਆਂ ਬੜੀਆਂ ਲਾ ਲਈਆਂ, ਜਦੋਂ ਲੈ ਕੇ ਜਾਣਾ ਸਟੋਰ 'ਚ ਕਦੋਂ ਲੈ ਕੇ ਜਾਣਾ, ਕਿੰਨੀ ਕੁ ਦੇਰ ਬਾਅਦ?
ਜਦੋਂ ਆਪਾਂ 15 ਕੁ ਦਿਨ ਢੇਰੀ 'ਚ ਰੱਖ ਲਿਆ, ਉਹ ਤੋਂ ਬਾਅਦ ਆਪਾਂ ਗ੍ਰੇਡ ਕਰ ਲਿਆ ਆਲੂ, ਗ੍ਰੇਡ ਕਰਕੇ ਉਹਨੂੰ ਆਪਾਂ ਪੈਕ ਕਰ ਲਿਆ।
ਜੀ। ਹੂੰ
ਪੈਕ ਕਰਨ ਤੋਂ ਤੁਰੰਤ ਬਾਅਦ ਆਪਾਂ ਨੂੰ ਸਟੋਰ ਪਹੁੰਚਾ ਦੇਣਾ ਚਾਹੀਦਾ, ਉਹਨੂੰ ਨਹੀਂ ਰੱਖਣਾ ਚਾਹੀਦਾ।
ਬਿਲਕੁਲ। ਪੈਕ ਕਾਹਦੇ ਵਿੱਚ ਆਪਾਂ ਕਰਨਾ ਜੀ, ਗੰਨੀ ਬੈਗਸ ਦੇ ਵਿੱਚ ਜਾਂ?
ਲੀਨੋ ਬੈਗ ਆ ਗਏ, ਗੰਨੀ ਬੈਗਸ ਆ ਗਏ, ਦੋਨੇ ਤਰ੍ਹਾਂ ਦੇ ਹੈਗੇ ਆ। ਜੂਟ ਦੇ ਬੈਗ ਜਿਹੜੇ ਆ ਉਹਨਾਂ 'ਚ ਵੀ ਕਰ ਸਕਦੇ ਆ।
ਅੱਛਾ ਜੀ, ਅੱਛਾ,
ਠੀਕ ਹੈ ਜੀ। ਅਜੇ ਤੱਕ ਤਾਂ ਦੋਨੇ ਬੈਗ ਬਹੁਤ ਵਧੀਆ ਚੱਲ ਰਹੇ ਆ ਜੀ, ਦੋਨਾਂ ਬੈਗਾਂ 'ਚ ਆਪਾਂ ਕਰ ਸਕਦੇ ਹਾਂ।
ਬਹੁਤ ਵਧੀਆ ਚੱਲਦੇ ਆ। ਬਿਲਕੁਲ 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 ਜੀ ਬਿਲਕੁਲ। ਬੜੀ ਗਿਆਨ ਦੀ ਗੱਲ।
ਚਲੋ ਗੱਲ ਇਹ ਹੈ ਜੀ ਕਿ ਵੇਲੇ ਦਾ ਕੰਮ ਤੇ ਕੋਇਲੇ ਦੀਆਂ ਟੱਕਰਾਂ, ਕੰਮ ਕਰਾਂਗੇ ਚਾਰ ਪੈਸੇ ਵੀ ਕਮਾਵਾਂਗੇ, ਖੁਸ਼ ਰਵਾਂਗੇ, ਜ਼ਿੰਦਗੀ ਚੰਗੀ ਲੰਘੂਗੀ।
ਟੱਕਰਾਂ ਆਲੂ ਪਟਣਿਆ ਮੌਸਮ ਦਾ ਆ ਗਿਆ ਲੱਗਦਾ ਤੁਹਾਡੇ ਕੋਲ ਹਾਲ ਚਾਲ,
ਆ ਗਿਆ, ਆ ਗਿਆ।
ਦੱਸ ਦਿਓ ਫਿਰ ਸਾਨੂੰ ਜ਼ਰੂਰ।
ਮੌਸਮ ਦੇ ਬਾਰੇ ਜਿਹੜੀ ਇਤਲਾਹ ਆਈ ਆ ਆਪਣਾ ਚੌਹਾਨ ਸਾਹਿਬ ਜੀਓ, ਇਹ ਤਾਪਮਾਨ ਦੇ ਬਾਰੇ ਪਹਿਲਾਂ ਜਿਹੜੀ ਦੱਸਣੀ ਅਸੀਂ ਗੱਲ, ਉਹ ਇਹ ਆ ਵੀ ਤਾਪਮਾਨ ਜਲੰਧਰ 'ਚ ਵੱਧ ਤੋਂ ਵੱਧ 19.7 ਡਿਗਰੀ ਸੈਲਸੀਅਸ ਰਿਹਾ ਤੇ ਘੱਟ ਤੋਂ ਘੱਟ 5.2।
ਜੀ ਜੀ, ਅੱਛਾ ਜੀ, ਹੂੰ
ਗੁਰਦਾਸਪੁਰ 'ਚ 21 ਡਿਗਰੀ ਸੈਲਸੀਅਸ ਤੇ 5.5, ਫਿਰੋਜ਼ਪੁਰ 'ਚ 22.1 ਤੇ 6.4, ਪਟਿਆਲਾ 'ਚ 23.2 ਤੇ 8.3 ਡਿਗਰੀ ਸੈਲਸੀਅਸ, ਅੰਮ੍ਰਿਤਸਰ 'ਚ ਵੱਧ ਤੋਂ ਵੱਧ 20 ਤੇ ਘੱਟ ਤੋਂ ਘੱਟ 5.1 ਡਿਗਰੀ ਸੈਲਸੀਅਸ ਤੇ ਬਠਿੰਡਾ 'ਚ ਵੱਧ ਤੋਂ ਵੱਧ 21 ਤੇ ਘੱਟ ਤੋਂ ਘੱਟ 5.4 ਡਿਗਰੀ ਸੈਲਸੀਅਸ ਜਿਹੜਾ ਜੀ ਤਾਪਮਾਨ ਰਿਹਾ।
ਜੀ,
ਮੌਸਮ ਦੇ ਬਾਰੇ ਇਹਨਾਂ ਨੇ ਜਿਹੜੀ ਇਤਲਾਹ ਘੱਲੀ ਇਹ ਆ ਵੀ ਆਉਣ ਵਾਲੇ 24 ਘੰਟਿਆਂ 'ਚ ਮੌਸਮ 'ਚ ਕੋਈ ਫੇਰ ਬਦਲ ਨਹੀਂ ਹੈਗਾ, ਖੁਸ਼ਕ ਰਹਿਣ ਦੀ ਸੰਭਾਵਨਾ ਹੈ, ਮਤਲਬ ਜਿੱਦਾਂ ਚੱਲਦਾ ਪਿਆ ਇਦਾਂ ਚੱਲੇਗਾ।
ਚਲੋ ਠੀਕ ਹੈ ਜੀ, ਵਧੀਆ ਗੱਲ ਆ, ਠੀਕ ਆ ਜੀ।
ਠੀਕ ਹੈ ਜੀ, ਇਹ ਤੇ ਸੀ ਜੀ ਮੌਸਮ ਦਾ ਹਾਲ। ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਕੋਈ ਸਾਡੇ ਪ੍ਰੋਗਰਾਮ ਦੇ ਸੰਬੰਧ 'ਚ ਸੁਝਾਅ ਭੇਜਣਾ ਚਾਹੁੰਦੇ ਹੋ, ਸਾਨੂੰ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਨੋਟ ਕਰ ਲਓ। ਪ੍ਰੋਗਰਾਮ Mera Pind Mere Khet, DD Punjabi, doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ 144001 ਤੇ ਸਾਡਾ ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ। ਸਾਡਾ ਚੈਨਲ ਸਬਸਕ੍ਰਾਈਬ ਕੀਤਾ ਕਿ ਨਹੀਂ? ਜ਼ਰੂਰ ਕਰੋ। YouTube ਦੇ ਉੱਤੇ ਜਦੋਂ ਮਰਜ਼ੀ ਸਾਡਾ ਇਹ ਪ੍ਰੋਗਰਾਮ ਜਾਂ ਹੋਰ ਪ੍ਰੋਗਰਾਮ ਜੇ ਦੇਖਣੇ ਆ, DD Punjabi ਬਿਲਕੁਲ ਮੁਫਤ ਹੁੰਦਾ ਜੇ। ਇਹਨੂੰ ਤੁਸੀਂ ਆਪਣੇ ਫੋਨ ਤੇ ਜਾਂ ਆਪਣੇ ਟੈਲੀਵਿਜ਼ਨ ਦੇ ਵਿੱਚ ਸਬਸਕ੍ਰਾਈਬ ਕਰ ਸਕਦੇ ਹੋ। ਖੁਸ਼ ਰਹੋ, ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਵੇਖਦੇ ਰਹੋ ਤੇ ਸਬਸਕ੍ਰਾਈਬ ਕਰੋ DD Punjabi. ਹੁਣ ਸਾਨੂੰ ਇਜਾਜ਼ਤ ਦਿਓ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ।
ਸ਼ੁਕਰੀਆ ਜੀ, thank you ਜੀ। ਹੋ ਗਿਆ, ਬਿਲਕੁਲ ਰਾਈਟ। ਇਹ ਤਾਂ ਮੈਂ ਲੰਬਾ ਕਰਦਾ ਰਿਹਾ, ਮੈਂ ਦੇਖ ਲਿਆ ਸੀ, ਮੈਂ ਕਿਹਾ ਉੱਥੇ ਲੱਗਦਾ ਨਾ ਅੱਜ। ਹਾਂ, ਕਵਰ ਹੋ ਗਿਆ, ਸਾਰਾ ਕਵਰ ਹੋ ਗਿਆ। ਚਲੋ ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ। ਤੁਹਾਡੇ ਮੂਹਰੇ ਬਹਿ ਕੇ ਤਾਂ ਕਿਵੇਂ ਅਸੀਂ ਡਰ ਡੁਰ ਜਾਈਦਾ।